Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਸ਼ਲੇੜੀ। ਤਾਂ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਚਰਚਾ ਕਰਨ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਕੁਲਵਿੰਦਰ ਜੀ।
ਪ੍ਰੋਫੈਸਰ ਸਾਹਿਬ, ਕੱਲ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਸੀ ਚੰਡੀਗੜ੍ਹ ਦੇ ਵਿੱਚ ਐਸਕੇਐਮ ਦੀ, ਤਾਂ ਉਸ ਤੋਂ ਪਹਿਲਾਂ ਇੱਕ ਟਵੀਟ ਅੰਬਾਲਾ ਪੁਲਿਸ ਕਰਦੀ ਹੈ। ਅੰਬਾਲਾ ਪੁਲਿਸ ਦੇ ਵੱਲੋਂ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ NSA ਲਾਉਣ ਦੀ ਤਿਆਰੀ ਹੈ ਤੇ ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਵੀ ਜਿਹੜੀ ਹੈ ਬੈਂਕ ਖਾਤੇ ਕਿਸਾਨਾਂ ਦੇ ਸੀਜ਼ ਕਰਕੇ ਉਹਨਾਂ ਦੇ ਕੋਲੋਂ ਭਰਪਾਈ ਕੀਤੀ ਜਾਵੇਗੀ। ਪਰ ਅੱਜ ਉਸ ਫੈਸਲੇ ਦੇ ਉੱਤੇ ਜਿਹੜਾ ਉਹ U-Turn ਲੈ ਲਿਆ ਗਿਆ। ਕੀ ਲੱਗਦਾ ਹੈ ਕਿ ਐਸਕੇਐਮ ਦੇ ਵੱਲੋਂ ਕੱਲ ਜਿਹੜੇ ਪ੍ਰੋਗਰਾਮ ਦਿੱਤੇ ਗਏ, ਤੁਸੀਂ ਵੀ ਉੱਥੇ ਸੀ, ਮੈਂ ਵੀ ਉੱਥੇ ਸੀ, ਤਾਂ ਉਹਦਾ ਕਿਤੇ ਨਾ ਕਿਤੇ ਅਸਰ ਦਿਖਿਆ, ਉਹਦੇ ਕਰਕੇ U-Turn ਲੈਣਾ ਪਿਆ ਜਾਂ ਕਿਵੇਂ?
ਮੈਂ ਤੇ ਕਹਿੰਦਾ ਉਹਨੇ ਚੂਲਾਂ ਤੇ ਸੁਨੀਲ ਜਾਖੜ ਤੱਕ ਰਲਾਈਆਂ ਪਈਆਂ ਆ, ਤੁਸੀਂ ਉਹਨਾਂ ਦੀ ਤੇ ਗੱਲਾਂ ਹੀ ਛੱਡੋ। ਲੱਗਦਾ ਆ ਦਿੱਲੀ ਦੇ ਵਿੱਚ ਅਸਰ ਗਿਆ, ਸਿੱਧਾ ਗਿਆ ਕਿ ਹਾਂ ਕੀ ਕੰਮ ਕਰਨ ਲੱਗੇ ਤੁਸੀਂ। ਉੱਥੋਂ ਹੋਮ ਮਿਨਿਸਟਰੀ ਨੇ ਤੁਰੰਤ ਕਿਹਾ ਹੋਣਾ ਕਿ ਤੁਸੀਂ ਜ਼ਿਆਦਾ ਦਾਦਾਗਿਰੀ ਨਾ ਦਿਖਾਓ, ਜੇ ਇਹਨਾਂ ਦੇ ਨਾਲ ਸਿੱਧਾ ਸਿੱਧਾ ਤੁਸੀਂ ਆਹਮਣੇ ਸਾਹਮਣੇ ਹੋ ਗਏ ਕਿਸਾਨਾਂ ਦੇ ਨਾਲ, ਭਈ ਹਰਿਆਣੇ ਵਾਲੇ ਹੋਣ, ਰਾਜਸਥਾਨ ਦੇ ਕਿਸਾਨ ਹੋਣ ਜਾਂ ਪੱਛਮੀ ਯੂਪੀ ਦੇ ਹੋਣ, ਇਹਨਾਂ ਦਾ ਖੂਨ ਇੱਕੋ ਜਿਹਾ ਹੀ ਆ ਸਾਰਿਆਂ ਦਾ। ਐਵੇਂ ਥੋੜ੍ਹਾ ਜਿਹਾ ਵੇਖਣ ਨੂੰ ਹੀ ਮੜੰਗਾ ਅਲੱਗ ਲੱਗਦਾ, ਇੱਥੇ ਜਾਣੀ ਖਾਲਸੇ ਸੱਜੇ ਰਹਿੰਦੇ ਆ, ਉੱਥੇ ਦੂਜੇ ਆ, ਪਰ ਡਾਂਗ ਉਹਨਾਂ ਕੋਲ ਵੀ ਹੈ, ਇਹਨਾਂ ਕੋਲ ਵੀ ਹੈ।
ਹੂੰ
ਉਹਨਾਂ ਨੇ ਕਿਹਾ ਕਿ ਜੇ ਤੁਸੀਂ ਆਹ ਕੰਮ ਸ਼ੁਰੂ ਕਰ ਲਿਆ, ਇਹ ਤੇ ਬਹੁਤ ਵੱਡਾ ਸਿਆਪਾ ਤੇ ਪਵਾੜਾ ਪੈ ਜੂ।
ਹੂੰ ਹੂੰ
ਇਸ ਲਈ ਉਹਨਾਂ ਨੇ ਤੁਰੰਤ ਵਾਪਸ ਲੈਣਾ ਪਿਆ ਵੋਟਾਂ ਨੂੰ ਮੱਦੇਨਜ਼ਰ ਰੱਖ ਕੇ। ਪਰ ਇਹ ਕਿਸਾਨ ਵੀਰਾਂ ਨੂੰ ਸਮਝ ਲੈਣਾ ਚਾਹੀਦਾ ਕਿ ਜਿਸ ਕਿਸਮ ਦੀਆਂ ਇਹੋ ਜਿਹੇ ਅਨਾਉਂਸਮੈਂਟਾਂ ਆਉਣੀਆਂ ਆਪਣੇ ਆਪ 'ਚ, ਇਹ ਛੋਟੀ ਗੱਲ ਨਹੀਂ ਜਾਣੀ, ਪਰਦੇ ਦੇ ਪਿੱਛੇ ਕਿਹੋ ਜਿਹੀਆਂ ਤਿਆਰੀਆਂ ਚੱਲਦੀਆਂ, ਕੀ ਖਿਚੜੀ ਪੱਕ ਰਹੀ ਆ, ਉੱਥੋਂ ਅੰਦਾਜ਼ਾ ਉਹਨਾਂ ਨੂੰ ਕਿਸਾਨ ਵੀਰਾਂ ਨੂੰ ਲਾ ਲੈਣਾ ਚਾਹੀਦਾ।
ਹੂੰ
ਇਹਨਾਂ ਦੇ ਏਕੇ ਦੀ ਜਿਹੜੀ ਬੁਲੰਦੀ ਹੈ ਅੱਜ ਤੱਕ ਔਰ ਉਹਦੀ ਜਿਹੜੀ ਛਵੀ ਬਣੀ ਹੋਈ ਹੈ ਕਿ ਕਿਸਾਨਾਂ ਨੂੰ ਨਹੀਂ ਕੋਈ ਛੇੜ ਸਕਦਾ, ਕੋਈ ਛੇੜ ਕੇ ਦੇਖੋ ਤਾਂ ਸਹੀ, ਤਾਂ ਐਨ ਅਗਲੇ ਦਿਨ ਸਾਰੇ ਇਕੱਠੇ ਹੋ ਜਾਂਦੇ, ਉਸ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ।
ਹੂੰ ਹੂੰ
ਇਸ ਲਈ ਇਹ ਬੜਾ ਜ਼ਰੂਰੀ ਹੈ ਕੁਲਵਿੰਦਰ ਕਿ ਜਿਹੜਾ ਇੱਕ ਦਬਦਬਾ ਬਣਿਆ ਹੁੰਦਾ ਨਾ ਕਿ ਵੀ ਆ ਫਲਾਨਾ ਓਏ ਇਹਦੇ ਤੋਂ ਪਰਾਂ ਹੋ ਜਾਓ, ਇਹ ਬੜਾ ਬੜੇ ਬੜੇ ਬੰਦੇ ਮਾਰੂ ਖੰਡੇ ਆ, ਜਾਣੀ ਇਸ ਤਰ੍ਹਾਂ ਦਾ ਕਹਿ ਲਓ, ਹਾਲਾਂਕਿ ਬਹੁਤ ਚੰਗਾ ਸ਼ਬਦ ਨਹੀਂ ਹੈ।
ਹੂੰ ਹੂੰ
ਉਸ ਕਿਸਮ ਦਾ ਪ੍ਰਭਾਵ ਕਿਸਾਨਾਂ ਦਾ, ਉਹਨਾਂ ਦੇ ਏਕੇ ਦਾ, ਉਹਨਾਂ ਦੇ ਸ਼ਾਂਤਮਈ ਸੰਘਰਸ਼ਾਂ ਦਾ ਹੈਗਾ। ਉਹਨਾਂ ਨੇ ਪਹਿਲਾਂ ਤੇ ਇਹ ਕੋਸ਼ਿਸ਼ ਕੀਤੀ ਹੋਊਗੀ ਟੈਂਪਰੇਚਰ ਦੇਖਣ ਲਈ ਵੀ ਕੀ ਮੰਨਦੇ ਆ, ਵੀ ਥੱਲੇ ਝੁਕ ਜਾਂਦੇ ਆ ਤੇ ਮਿੰਨਤਾਂ ਕਰਨ ਲੱਗਦੇ ਆ। ਉਹਨਾਂ ਨੇ ਕਿਹਾ ਹੁਣ ਆ ਜਾਓ ਮੈਦਾਨ 'ਚ, ਤੁਸੀਂ ਜ਼ਮੀਨਾਂ ਦੀ ਕੁਰਕੀ ਕਰਕੇ ਕਿਹੜਾ ਜੁਰਤ ਕਰੂਗਾ ਤੁਸੀਂ, ਮੈਨੂੰ ਨਹੀਂ ਪਤਾ ਕਿਹੜੇ ਨੇ ਇਹ ਕਿਉਂ ਬਿਆਨ ਦੇ ਦਿੱਤਾ।
ਹੂੰ
ਕੋਈ ਜੁਰਤ ਕਰ ਸਕਦਾ ਕਿਸਾਨ ਦਾ ਜਿਹੜਾ ਪਹਿਲਾਂ ਹੀ ਉਹ ਮਰਦਾ ਕੀ ਨਹੀਂ ਕਰਦਾ। ਉਹ ਅੱਜ ਮੈਂ ਉਹ ਦੇਖ ਰਿਹਾ ਸੀਗਾ ਕਿ ਕਰਜ਼ੇ ਕੁਰਜ਼ੇ ਕਾਫੀ 4 ਲੱਖ ਕਰੋੜ ਰੁਪਈਆ ਕਰਜ਼ਾ 88% ਕਿਸਾਨਾਂ ਦੇ ਉੱਤੇ ਹੈ। ਮੈਂ ਡਿਟੇਲ ਉਹ ਬਾਅਦ ਵਿੱਚ ਕਿਸੇ ਦਿਨ ਆਪਾਂ ਇੱਥੇ ਡਿਸਕਸ ਕਰਾਂਗੇ ਕਿ ਥੋੜ੍ਹਾ ਕਰਜ਼ਾ ਨਹੀਂ ਹੈ ਕਿਸਾਨਾਂ ਦੇ ਉੱਤੇ, ਪਰ ਇੰਨਾ ਵੀ ਨਹੀਂ ਹੈ ਕਿ ਜੇ ਤੁਸੀਂ ਹਰ ਸਾਲ 2-2 2.5-2.5 ਲੱਖ NPA ਕਰਾਰ ਦੇ ਕੇ ਕਾਰਪੋਰੇਟਰਾਂ ਦਾ ਦੇ ਸਕਦੇ ਆ, ਤੇ ਪੰਜਾਬ ਜਿਹੜੇ ਸਾਰੇ ਦੇਸ਼ ਦੇ 88% ਕਿਸਾਨਾਂ ਦਾ ਜਿਹੜਾ ਕਰਜ਼ਾ, ਜਿਹੜੇ ਕਿ 5 ਏਕੜ ਤੱਕ ਰਿਹਾ, 88% 5 ਏਕੜ ਤੱਕ NSO ਦਾ ਡਾਟਾ, ਨੈਸ਼ਨਲ ਸਟੈਟਿਸਟੀਕਲ ਆਰਗੇਨਾਈਜੇਸ਼ਨ ਦਾ, ਤੇ ਉਹਨਾਂ ਦੇ ਜਿਹੜੇ ਕਰਜ਼ੇ ਆ ਇਹ 2020 ਤੱਕ ਦੇ, 19 ਤੱਕ ਦੇ ਅੰਕੜੇ ਆ, ਉਦੋਂ ਬਾਅਦ ਦੇ ਤੇ ਅੰਕੜੇ ਅਜੇ ਆਏ ਨਹੀਂ।
ਹੂੰ
ਉਹ 4 ਲੱਖ, ਮੈਨੂੰ ਲੱਗਦਾ ਰਫਲੀ 4 ਲੱਖ ਕਰੋੜ ਰੁਪਈਆ ਬਣਦਾ। ਤੁਸੀਂ 1.25 ਲੱਖ ਕਰੋੜ ਇੱਕ ਸਾਲ ਦੇ ਦਿਓ, ਫਿਰ ਅਗਲੇ ਸਾਲ ਦੇ ਦਿਓ, ਫਿਰ ਤੀਜੇ, ਸਾਰੇ ਦੇਸ਼ ਦੀ ਕਿਸਾਨੀ ਨੂੰ ਖੁਸ਼ਹਾਲ ਕਰ ਸਕਦੇ। ਉਹਨਾਂ ਦਾ ਜਿਹੜਾ ਹਾਲ ਆ ਉਹ ਤੇ ਇਸ ਪਾਸੇ ਨੂੰ ਹੈਗਾ।
ਹੂੰ
ਤੁਸੀਂ ਉਲਟਾ ਜਿਹੜਾ ਮਾੜਾ ਮੋਟਾ ਰੋਟੀ ਖਾਂਦੇ ਸਾਹ ਲੈਂਦੇ ਆ, ਤੁਸੀਂ ਉਹ ਵੀ ਗਲੇ ਨੂੰ ਹੱਥ ਪਾਉਣ ਨੂੰ ਫਿਰਦੇ ਆ। ਫਿਰ ਇਹ ਬੈਂਕਾਂ ਵਾਲੇ ਜਾਣਗੇ ਕੁਰਕੀ ਕਰਨ, ਪੁਲਿਸ ਨਾਲ ਕਰੂਗੀ, ਪੁਲਿਸ ਫਿਰ ਕਿੰਨਾ ਕੁ ਕਰੂਗੀ?
ਹੂੰ
ਆ ਹੁਣ ਤੁਸੀਂ ਦੇਖ ਹੀ ਰਹੇ ਆ ਬਾਰਡਰਾਂ ਦੇ ਉੱਤੇ ਕੀ ਹੋ ਰਿਹਾ।
ਹੂੰ ਜੀ।
ਇਹ ਇੱਕ ਪੁਲਿਸ ਦੇ ਦਬਦਬਾ ਤੇ ਗੋਲੀ ਸਿੱਕੇ ਦਾ ਡਰਾ ਤੇ ਹੋਰ ਡਰੋਨਾਂ ਦੇ ਨਾਲ ਟੀਅਰ ਗੈਸ ਛੱਡਣੀ, ਉਹਦਾ ਦਬਦਬਾ ਦੀ ਗੱਲ ਹੈ ਨਾ। ਸਾਰੀ ਦੁਨੀਆ ਦੇ ਵਿੱਚ ਓਏ ਉੱਥੋਂ ਥੂ ਥੂ ਹੋ ਰਹੀ ਹੈ ਇਹਨਾਂ ਦੀ ਕਿ ਇਹ ਕਿਹੋ ਜਿਹੀ ਡੈਮੋਕ੍ਰੇਸੀ ਆ। ਮੋਦੀ ਜੀ ਕਿਉਂ ਨਹੀਂ ਆਉਂਦੇ ਹੁਣ ਸਾਹਮਣੇ, ਕਿੱਥੇ ਲੁਕੇ ਬੈਠੇ ਆ?
ਹਾਂ, ਦੁਨੀਆ ਦੀ ਗੱਲ ਕਰ ਲੈਂਦੇ ਆਪਾਂ। ਦੁਨੀਆ ਤੇ ਵੀ ਤੁਸੀਂ ਗੱਲ ਕਰੀ ਆ ਤਾਂ ਮੇਰੇ ਯਾਦ ਆ ਗਿਆ ਵੀ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਐਮਪੀ ਤਨਮਨਜੀਤ ਸਿੰਘ ਢੇਸੀ ਨੇ, ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ, ਜਾਂ ਐਲੋਨ ਮਸਕ ਜਿਹੜੇ ਐਕਸ ਦੇ ਜਿਹੜੇ ਮਾਲਕ ਨੇ, ਉਹਨਾਂ ਦੀ ਕੰਪਨੀ ਦੇ ਵੱਲੋਂ, ਐਕਸ ਦੇ ਵੱਲੋਂ ਜਿਹੜਾ ਕਿਹਾ ਗਿਆ ਕਿ ਭਾਈ ਤੁਸੀਂ ਸਾਡੇ ਤੋਂ ਇਹ ਬੰਦ ਤਾਂ ਕਰਵਾ ਰਹੇ ਹੋ, ਪਰ ਅਸੀਂ ਇਹਦੇ ਹੱਕ 'ਚ ਨਹੀਂ, ਅਸੀਂ ਆਵਾਜ਼ ਬੁਲੰਦ ਕਰਨ ਦੇ ਹੱਕ 'ਚ।
ਨਹੀਂ, ਬਿਲਕੁਲ ਠੀਕ ਹੈ ਇਹ ਗੱਲ ਕਿ ਜਦ ਸਾਡੇ ਸੰਵਿਧਾਨਿਕ ਹੱਕ ਆ, ਇਹ ਤੇ ਇਹੋ ਜਿਹੀ ਗੱਲ ਆ ਕਿ ਤੁਸੀਂ ਕਿਸੇ ਨੂੰ ਕੁੱਟ ਰਹੇ ਆ, ਉਸ ਨੂੰ ਤਕਲੀਫ ਦੇ ਰਹੇ ਆ, ਉਹਨੂੰ ਉਹਦੇ ਤੇ ਹਰ ਕਿਸਮ ਦਾ ਤਸ਼ੱਦਦ ਢਾਹ ਰਹੇ ਆ, ਤੇ ਨਾਲ ਤੁਸੀਂ ਇਹ ਕਹਿੰਦੇ ਕਿ ਮੈਂ ਤੈਨੂੰ ਮੂੰਹ ਤੇ ਟੇਪ ਲਾਈ ਵੀ ਤੈਨੂੰ ਬੋਲਣ ਨਹੀਂ ਦੇਣਾ ਅਸੀਂ।
ਹੂੰ
ਇਸ ਤਰ੍ਹਾਂ ਕਰੋਗੇ ਤੁਸੀਂ?
ਹੂੰ
ਤੁਸੀਂ ਲੋਕਾਂ ਦਾ ਜਿਹੜਾ ਮੰਦਹਾਲੀ ਕੀਤੀ ਹੋਈ ਹੈ, ਉਹਨਾਂ ਦੇ ਲੁੱਟ ਖਸੁੱਟ ਕਰਕੇ, ਉਹਨਾਂ ਦਾ ਲਗਾਤਾਰ ਕਰਜ਼ਾ ਚੜ੍ਹਾ ਕੇ, ਉਹਨਾਂ ਨੂੰ ਰੋਟੀ ਪਾਣੀ ਚੁੱਲ੍ਹੇ ਗਰਮ ਹੋਣੇ ਔਖੇ ਹੋ ਗਏ ਹੋਏ ਆ, ਤੇ ਤੁਸੀਂ ਉੱਥੇ ਰਾਹਤ ਤੇ ਕੀ ਦੇਣੀ ਆ, ਮਲਮ ਪੱਟੀ ਤੇ ਕੀ ਦੇਣੀ ਆ? ਉਹ 6-6 ਹਜ਼ਾਰ ਰੁਪਈਆ ਪਤਾ ਨਹੀਂ ਕਿਹਨਾਂ ਨੂੰ ਦਿੰਦੇ। 6,000 ਰੁਪਈਏ ਨਾਲ ਕੁਝ ਬਣਦਾ ਹੈ ਸਾਲ ਦੇ ਅੰਦਰ ਕਿਸੇ ਪਰਿਵਾਰ ਦਾ? ਮੈਨੂੰ ਇਹ ਦੱਸੋ, ਅੱਜ ਦੀ ਮਹਿੰਗਾਈ 'ਚ 6,000 ਰੁਪਈਆ ਤੇ ਕੋਈ ਜਿਹੜਾ ਮਜ਼ਦੂਰ ਦਾ ਵੀ ਨਹੀਂ ਘਰ ਚੱਲਦਾ, 15 ਦਿਨ ਨਹੀਂ ਚੱਲਦੇ।
ਹੂੰ ਹੂੰ
ਜਿਹੜੇ 15 ਦਿਨਾਂ ਦਾ ਵੀ ਰਾਸ਼ਨ ਨਹੀਂ ਹੈ 6,000 ਰੁਪਈਆ। ਜਾ ਕੇ ਮਹਿੰਗਾਈ ਦੇਖੋ ਹੈ ਕਿ ਜੀ ਤੁਸੀਂ ਉਹਨਾਂ ਨੂੰ ਕਹਿੰਦੇ ਕਿ ਅਸੀਂ ਜੀ ਬਹੁਤ ਜ਼ਿਆਦਾ ਗਰੀਬੀ ਹਟਾਤੀ ਆ। ਇਸ ਤਰ੍ਹਾਂ ਨਾ ਕਰੋ। ਉਹਨਾਂ ਨੂੰ ਇਹ ਉਹਨਾਂ ਦਾ ਜੋ ਬਣਦੀ ਮੁਆਵਜ਼ਾ ਹੈ ਫਸਲਾਂ ਦਾ, ਬਣਦੀ ਕੀਮਤ ਹੈ, ਜਿਸ ਗੱਲ ਲਈ ਉਹ ਕੋਠੇ ਚੜ੍ਹ ਕੇ ਦੁਹਾਈ ਪਾ ਰਹੇ ਆ, ਨਾਅਰੇ ਮਾਰ ਰਹੇ ਆ, ਬੈਠੇ ਆ, ਤਕਲੀਫਾਂ 'ਚ ਆ, 13 ਮਹੀਨੇ ਪਹਿਲਾਂ ਕੱਟ ਆਏ, ਹੁਣ ਫੇਰ ਲੱਗੇ ਹੋਏ ਆ, ਤੁਸੀਂ ਉਹਨਾਂ ਦੀ ਆਵਾਜ਼ ਵੱਲ ਕੋਈ ਧਿਆਨ ਨਹੀਂ ਦਿੰਦੇ।
ਹੂੰ
ਇਹ ਜੇ ਇਸ ਤਰੀਕੇ ਨਾਲ ਉਹਨਾਂ ਦੇ ਟਵਿੱਟਰ ਕਿੰਨੀ ਵਾਰੀ ਕਿਹਾ ਆ, ਕਿਸਾਨ ਲੀਡਰਾਂ ਨੇ ਕਿਹਾ ਕਿ ਸਾਡੇ ਫੇਸਬੁੱਕ ਪੇਜ ਜਿਹੜੇ ਉਡਾਤੇ ਆ, ਸਾਡੇ ਟਵਿੱਟਰ ਦੇ ਅਕਾਊਂਟ ਉਡਾਤੇ ਆ, ਹੋਰ ਉਡਾਤੇ ਆ।
ਜੀ। ਹੂੰ
ਉਹਦਾ ਕਾਰਨ ਇੰਡੀਆ ਦੇ ਵਿੱਚ ਇਹ ਹੈ ਕਿ ਇੱਕ ਦਾਦਾਗਿਰੀ ਹੋ ਗਈ ਆ ਵੀ ਅਸੀਂ ਜਿਹੜੀ ਮਰਜ਼ੀ ਸੜਕ ਰੋਕ ਦਈਏ, ਜਿਹੜੇ ਮਰਜ਼ੀ ਮੁਜ਼ਾਹਰੇ ਨੂੰ ਕਰ ਦਈਏ, ਜਿਹਦੀ ਮਰਜ਼ੀ ਕੁਰਕੀ। ਇਹੋ ਜਿਹੇ ਕਾਨੂੰਨ ਬਣਾਏ, ਚੰਡੀਗੜ੍ਹ 'ਚ ਵੀ ਇਹ ਕਾਨੂੰਨ ਬਣਿਆ ਹੋਇਆ, ਪਤਾ ਨਹੀਂ ਆਰਡੀਨੈਂਸ ਕੀ ਪੰਜਾਬ ਵਾਲਿਆਂ ਨੇ ਵੀ ਸ਼ਾਇਦ, ਜੇ ਪੰਜਾਬ ਵਾਲਿਆਂ ਨੇ ਹੋਏ ਤੇ ਭਗਵੰਤ ਮਾਨ ਨੂੰ ਉਹ ਕਾਨੂੰਨ ਜਿਹੜਾ ਰੱਦ ਕਰ ਦੇਣਾ ਚਾਹੀਦਾ ਕਿ ਜਿਹੜੇ ਕਿਸਾਨ ਆਉਂਦੇ ਜਾਂ ਜਿਹੜੇ ਵੀ ਕੋਈ ਮੁਜ਼ਾਹਰਾਕਾਰੀ ਹੋਣਗੇ, ਜੇ ਕੋਈ ਉਹ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਦੇ ਆ ਤੇ ਅਸੀਂ ਉਹਨਾਂ ਦੇ ਕੋਲੋਂ ਉਹਦੀ ਭਰਪਾਈ ਕਰਾਂਗੇ, ਜਾਂ ਤੇ ਉਹਨਾਂ ਦੇ ਬੈਂਕ ਖਾਤਿਆਂ ਚੋਂ ਉਹ ਸੀਜ਼ ਕਰਤੇ ਜਾਣਗੇ।
ਹੂੰ ਹੂੰ ਹੂੰ
ਇਹੀ ਅਨਾਉਂਸਮੈਂਟ ਆਈ ਸੀ ਨਾ ਕਿ ਬੈਂਕ ਖਾਤਿਆਂ ਨੂੰ ਅਸੀਂ ਸੀਜ਼ ਕਰ ਲਾਂਗੇ, ਉਹ ਚੋਂ ਪੈਸੇ ਕੱਢ ਕੇ ਉਹਨਾਂ ਦੀ ਭਰਪਾਈ ਕਰਾਂਗੇ, ਜਾਂ ਅਸੀਂ ਉਹਨਾਂ ਦੀ ਜਾਇਦਾਦ ਨੂੰ ਵੇਚ ਕੇ ਤੇ ਕੁਰਕੀ ਕਰਕੇ ਤੇ ਉਹਦੇ ਚੋਂ ਅਸੀਂ ਕਰਾਂਗੇ।
ਜੀ।
ਕਰਕੇ ਦੇਖੋ, ਆ ਜਾਓ ਫਿਰ, ਪਿੱਛੇ ਨੂੰ ਕਿਉਂ ਜਾਂਦੇ ਆ? ਹੁਣ ਜੇ ਤੁਸੀਂ ਅਨਾਉਂਸ ਕੀਤਾ ਤੇ ਕਰਕੇ ਤੇ ਦੇਖੋ, ਜੇ ਉਹ ਪਿੰਡਾਂ 'ਚ ਤੁਹਾਨੂੰ ਵੜਨ ਦੇ ਦਿੱਤਾ ਤੇ, ਕਿਉਂਕਿ ਕਿਸੇ ਨੂੰ ਤਕਲੀਫ ਕਰਨ ਦਾ ਤੇ ਦੁੱਖ ਦੇਣ ਦਾ ਇੱਕ ਲਿਮਿਟ ਹੁੰਦੀ ਹੈ ਕੁਲਵਿੰਦਰ, ਇਹ ਹੱਦਾਂ ਪਾਰ ਕਰ ਚੁੱਕੇ ਆ, ਇਹ ਨਹੀਂ ਹੋ ਸਕਦਾ।
ਹੂੰ ਹੂੰ
ਇਸੇ ਕਰਕੇ ਭਾਵੇਂ ਯੂਕੇ ਦੀ ਪਾਰਲੀਮੈਂਟ ਵਿੱਚ ਤਨਮਨਜੀਤ ਸਿੰਘ ਨੇ ਇਹ ਰੱਖਿਆ ਕਿ ਯੂਕੇ ਦੀ ਸਰਕਾਰ ਇੰਡੀਅਨ ਸਰਕਾਰ ਨੂੰ ਕਹੇ ਕਿ ਤੁਸੀਂ ਆਪਣੇ ਹੀ ਬਾਸ਼ਿੰਦਿਆਂ ਨਾਲ, ਅੰਨਦਾਤਿਆਂ ਨਾਲ ਇਹੋ ਜਿਹਾ ਦੁਰਵਿਹਾਰ ਕਿਉਂ ਕਰ ਰਹੇ ਆ, ਉਹਨਾਂ ਦੇ ਇੱਕ ਸ਼ਾਂਤਮਈ ਮੁਜ਼ਾਹਰਿਆਂ ਦੇ ਉੱਤੇ ਇਸ ਕਿਸਮ ਦਾ ਤਸ਼ੱਦਦ ਕਿਉਂ ਢਾਹ ਰਹੇ ਆ।
ਹੂੰ ਹੂੰ
ਤੇ ਮਸਕ ਨੇ ਵੀ ਇਹ ਗੱਲ ਕਹੀ, ਭਾਈ ਤੁਸੀਂ ਸਾਡੇ ਕੋਲੋਂ ਦਬਾਅ ਪਾ ਕੇ ਆਪਣੀ ਬਾਂਹ ਮਰੋੜ ਕੇ ਇੰਡੀਆ ਦੇ ਵਿੱਚ ਤੇ ਸਾਡੇ ਕੋਲੋਂ ਤੁਸੀਂ ਉਹਨਾਂ ਦੇ ਖਾਤੇ ਬੰਦ ਕਰਾ ਸਕਦੇ, ਪਰ ਉਹ ਮੈਂ ਬਾਹਰ ਬਾਕੀ ਸਾਰੀ ਦੁਨੀਆ 'ਚ ਉਹਨਾਂ ਦਾ ਜੋ ਵੀ ਉਹ ਕੁਛ ਕਹਿਣਗੇ ਮੈਂ ਉਹ ਨਹੀਂ ਰੋਕੂੰਗਾ, ਉਹ ਜਾਊਗਾ।
ਹੂੰ ਹੂੰ
ਇਸ ਲਈ ਹੁਣ ਇਹ ਵੀ ਇੱਕ ਉਹਦੇ ਵੱਲੋਂ ਆਪਣਾ ਸਟੈਂਡ, ਤਕੜਾ ਸਟੈਂਡ।
ਹੂੰ ਉਹ ਕਹਿੰਦੇ ਵੀ ਪਰ ਅਸੀਂ ਆਵਾਜ਼ ਬੁਲੰਦ ਕਰਨ ਦੇ ਹੱਕ 'ਚ ਹਾਂ, ਅਸੀਂ ਬੰਦ ਕਰਨ ਦੇ ਹੱਕ 'ਚ ਨਹੀਂ ਹੈਗੇ।
ਬਿਲਕੁਲ, ਮਤਲਬ ਸਾਰੀ ਦੁਨੀਆ ਦੇ ਵਿੱਚ ਇਕਾਲੀ ਸੋਸ਼ਲ ਮੀਡੀਆ ਹੈ।
ਹੂੰ ਹੂੰ
ਤੁਸੀਂ ਇੱਕ ਇਹ ਗੱਲ ਦੇਖੋ ਕਿ ਜਿਹੜਾ ਤੇ ਝੂਠ ਬੋਲਣ ਵਾਲਾ ਸੋਸ਼ਲ ਮੀਡੀਆ ਜਿਹੜਾ ਪੇਡ ਹੈ, ਸੋਸ਼ਲ ਨਹੀਂ ਹੈ ਉਹ ਦੂਜੇ ਮੀਡੀਆ ਵਾਂਗੂ ਜਿਸ ਤਰ੍ਹਾਂ ਰੈਗੂਲਰ ਮੀਡੀਆ ਹੈਗਾ ਉਹ ਵੀ ਪੇਡ ਹੈਗਾ, ਉਸੇ ਤਰ੍ਹਾਂ ਸੋਸ਼ਲ ਮੀਡੀਆ ਜਿਹੜਾ ਕਿ ਆਮ ਲੋਕਾਂ ਦਾ ਮੀਡੀਆ ਸੀ, ਜਿਸ ਨੂੰ ਸੋਸ਼ਲ ਕਿਹਾ ਜਾਂਦਾ ਸੀ, ਉਸ ਨੂੰ ਵੀ ਕਮਰਸ਼ੀਅਲ ਕਰਤਾ ਇਹਨਾਂ ਨੇ।
ਹੂੰ ਹੂੰ
ਉਹ 'ਚ ਬੰਦੇ ਜਾ ਰੱਖ ਕੇ ਕੰਪਨੀਆਂ ਨੂੰ ਪੈਸੇ ਦੇ ਕੇ ਕੰਟੈਕਟ ਲੈ ਕੇ ਲਾ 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 ਝੂਠ ਸੱਚ ਟਰੋਲਿੰਗ ਸਾਰਾ ਕੁਝ ਚੱਲਦਾ।
ਹੂੰ ਹੂੰ
ਤੁਸੀਂ ਆਪਣਾ ਕਰੀ ਜਾਂਦੇ ਆ, ਤੇ ਜਿਹੜੇ ਜਦੋਂ ਜਨਤਾ ਜਨਾਰਦਨ ਆਪਣੀ ਮੂਵਮੈਂਟ ਦਾ ਉਸੇ ਹੀ ਤਰੀਕੇ ਦੇ ਨਾਲ ਉਸੇ ਹੀ ਮਾਧਿਅਮ ਰਾਹੀਂ ਪਹੁੰਚਣਾ ਚਾਹੁੰਦੇ, ਤੁਸੀਂ ਉਸ ਨੂੰ ਬੰਦ ਕਰ ਦਿੰਦੇ। ਕਦੀ ਇੰਟਰਨੈਟ ਬੰਦ ਕਰ ਦਿੰਦੇ, ਕਦੀ ਤੁਸੀਂ ਈਮੇਲਾਂ ਬੰਦ ਕਰ ਦਿੰਦੇ, ਕਦੀ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਇੱਥੇ ਕੀਤਾ, ਇੱਥੇ ਪੰਜਾਬ ਦੇ ਅੰਦਰ ਵੀ ਬੰਦ ਕੀਤਾ ਹੈ, ਬੜਾ ਸਿਗਨਲ ਪੂਅਰ ਹੈ।
ਜੀ।
ਤੁਸੀਂ ਤੇ ਜਾਂਦੇ ਆ ਉਹਨਾਂ ਨੂੰ ਵੇਖਦੇ ਆ ਜਾ ਕੇ ਕਿ ਕਿਵੇਂ ਉੱਥੋਂ ਜੇ ਕਿਸੇ ਨੇ ਮੀਡੀਆ ਨੇ ਲਾਈਵ ਕਰਨਾ ਹੋਵੇ ਤੇ ਜੇ ਤੁਸੀਂ ਉਹ ਵੀ ਵੈਨਾਂ ਨਹੀਂ ਲੈ ਕੇ ਜਾਓ ਤੇ ਉਹ ਹੁੰਦਾ ਹੀ ਨਹੀਂ।
ਹੂੰ ਜੀ।
ਹਾਂ, ਤੇ ਹਰ ਕਿਸੇ ਕੋਲ ਵੈਨਾਂ ਤੇ ਨਹੀਂ ਨਾ ਹੈਗੀਆਂ, ਉਹ ਤੇ ਇੰਟਰਨੈਟ ਦੇ ਮਾਧਿਅਮ ਰਾਹੀਂ ਲਾਈਵ ਹੁੰਦੇ ਆ।
ਹੂੰ
ਇਸ ਕਿਸਮ ਦੀਆਂ ਤੁਸੀਂ ਜਨਤਾ ਜਨਾਰਦਨ ਦੀਆਂ ਆਵਾਜ਼, ਪ੍ਰੋਟੈਸਟ ਦੀਆਂ ਆਵਾਜ਼ਾਂ ਬੰਦ ਕਰਕੇ ਲੋਕਾਂ ਦੀਆਂ ਅੱਖਾਂ 'ਚ ਚੰਗਾ ਬਣਨਾ ਚਾਹੁੰਦੇ ਆ, ਜਾਂ ਦੇਸ਼ ਦੇ ਲੋਕ ਹੋਣ ਜਾਂ ਵਿਦੇਸ਼ਾਂ ਦੇ ਲੋਕ ਹੋਣ, ਉਹ ਇੰਜ ਇਸ ਗੱਲ ਤੇ ਪਰਦਾ ਨਹੀਂ ਪਾਇਆ ਜਾ ਸਕਦਾ ਜਦ ਤੱਕ ਇਸ ਜਿਹੜੀ ਇੱਕ ਉਹਨਾਂ ਦੇ ਦੁੱਖ ਦਾ ਕੋਈ ਇਲਾਜ ਸਰਕਾਰ ਲੈ ਕੇ ਨਹੀਂ ਆਉਂਦੀ।
ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇਸ ਦਾ ਇਲਾਜ ਦੁੱਖ ਦਾ ਜਿਹੜਾ ਜ਼ਰੂਰ ਲਿਆਉਣਾ ਚਾਹੀਦਾ। ਤਾਂ ਇਸ ਦੇ ਨਾਲ ਹੀ ਜਿਹੜਾ ਹੈ ਸ਼ੁਭਕਰਨ ਸਿੰਘ, ਜਿਸ ਦੀ ਖਨੌਰੀ ਬਾਰਡਰ ਦੇ ਉੱਤੇ ਮੌਤ ਹੋ ਗਈ ਸੀ ਪਿਛਲੇ ਦਿਨਾਂ ਦੇ ਵਿੱਚ, ਉਸ ਦਾ ਪੋਸਟਮਾਰਟਮ ਵੀ ਜਿਹੜਾ ਹਜੇ ਤੱਕ ਨਹੀਂ ਕਰਾਇਆ ਗਿਆ ਤੇ ਸੰਸਕਾਰ ਨੂੰ ਲੈ ਕੇ ਜਿਹੜਾ SKM ਗੈਰ ਰਾਜਨੀਤਿਕ ਜਿਹੜਾ ਹੈ ਤੇ ਨਾਲ ਹੀ ਪੰਧੇਰ ਸਾਹਿਬ ਦੀ ਜਥੇਬੰਦੀ ਜਿਹੜਾ ਹੈ ਉਹ ਸੰਘਰਸ਼ ਲੜ ਰਹੀ ਹੈ, ਤਾਂ ਉਹਨਾਂ ਦੇ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਉਹ ਕਹਿੰਦੇ ਕਿ ਭਾਈ ਇਹਦੇ ਵਿੱਚ ਪੰਜਾਬ ਸਰਕਾਰ ਨੇ 1 ਕਰੋੜ ਰੁਪਈਆ ਮੁਆਵਜ਼ਾ ਐਲਾਨ ਕਰਤਾ, ਠੀਕ ਹੈ। ਦੂਜੇ ਪਾਸੇ ਉਸ ਨੌਜਵਾਨ ਦੀ ਛੋਟੀ ਭੈਣ ਨੂੰ ਨੌਕਰੀ ਦੀ ਗੱਲ ਕਰਤੀ, ਉਹ ਵੀ ਠੀਕ ਹੈ। ਪਰ ਕਹਿੰਦੇ ਇਸ ਮਾਮਲੇ ਦੇ ਵਿੱਚ ਜਿਹੜੀ FIR ਉਹਨੇ ਦਰਜ ਜਦੋਂ ਤੱਕ ਨਹੀਂ ਹੋ ਜਾਂਦੀ, ਉਦੋਂ ਤੱਕ ਅਸੀਂ ਜਿਹੜਾ ਸੰਸਕਾਰ ਨੌਜਵਾਨ ਦਾ ਨਹੀਂ ਕਰਾਂਗੇ। ਤੇ ਨਾਲ ਹੀ ਜਿਹੜਾ ਇੱਕ ਗੱਲ ਹੋਰ ਹੈ ਬਹੁਤ ਨਿਕਲ ਕੇ ਸਾਹਮਣੇ ਆ ਰਹੀ ਹੈ, ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵੀ ਚਰਚਾ ਇਸ ਗੱਲ ਦੀ ਪ੍ਰੋਫੈਸਰ ਸਾਹਿਬ, ਕਿ ਲਗਭਗ ਹੁਣ 48 ਘੰਟੇ ਲੰਘ ਚੁੱਕੇ ਆ ਤੇ ਇੱਕ ਅਖਬਾਰ ਦੇ ਵਿੱਚ ਖਬਰ ਵੀ ਛਪੀ ਕਿ 30 ਘੰਟੇ ਲੰਘੇ, ਉਦੋਂ ਤੱਕ 30 ਘੰਟੇ ਲੰਘੇ ਹੋਣਗੇ ਕਿ ਉਦੋਂ ਤੱਕ ਹੁਣ ਤੱਕ ਜਿਹੜਾ ਪੰਜਾਬ ਦੀ ਪੁਲਿਸ ਮੌਕਾ ਦੇਖਣ ਨਹੀਂ ਗਈ ਕਿ ਪੰਜਾਬ ਦੇ ਨੌਜਵਾਨ ਦੀ ਇੱਕ ਮੌਤ ਹੋ ਗਈ, ਤੇ ਪੁਲਿਸ ਜਾ ਕੇ ਖਨੌਰੀ ਬਾਰਡਰ ਤੇ ਮੌਕਾ ਤਾਂ ਦੇਖੇ ਕਿ ਉਹ ਹੋਇਆ ਕੀ ਹੈ ਉੱਥੇ, ਕੀ ਸਾਰਾ ਮੌਕਾ ਦੇਖਣ ਜਾਂਦੀ ਹੈ, ਆਮ ਹੀ ਜਾਂਦੀ ਹੈ ਕੋਈ ਘਟਨਾ ਹੋ ਜੇ, ਪਰ ਉਸ ਨੌਜਵਾਨ ਦੀ ਹੱਤਿਆ ਹੋ ਗਈ। ਏਡਾ ਹਾਈਲਾਈਟ ਮਸਲਾ ਹੈ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ, ਪਰ ਪੰਜਾਬ ਦੀ ਪੁਲਿਸ ਉੱਥੇ ਤੱਕ ਮੌਕਾ ਦੇਖਣ ਨਹੀਂ ਪਹੁੰਚੀ।
ਕੁਲਵਿੰਦਰ, ਤੁਸੀਂ ਨੋਟ ਕੀਤਾ ਹੋਣਾ, ਮੈਂ ਤੇ ਇਹਨਾਂ ਗੱਲਾਂ ਨੂੰ ਨੋਟ ਕਰਦਾ ਕਿ ਇੱਕ DSP ਦੀ ਡੈਥ ਹੋਈ ਦੀ ਵੀ ਗੱਲ ਚੱਲ ਰਹੀ ਆ।
ਜੀ।
ਇੱਕ ਕੋਈ ਪਤਾ ਨਹੀਂ ਅਖਬਾਰ 'ਚ ਕਿ ਕਿਹੜੀ ਜਗ੍ਹਾ ਤੇ ਆਇਆ ਕਿ ਉਹ ਆਪਣੇ ਜਿਮ ਦੇ ਵਿੱਚ ਆਪਣੀ ਐਕਸਰਸਾਈਜ਼ ਕਰ ਰਹੇ ਸੀ ਜਦੋਂ ਉਹਨਾਂ ਦੇ ਹਾਰਟ ਅਟੈਕ ਨਾਲ ਜਾਂ ਜਿੱਦਾਂ ਵੀ ਉਹਦੀ ਡੈਥ ਉੱਥੇ ਹੋਈ ਹੈ। ਸਰਕਾਰੀ ਤੌਰ ਤੇ ਇਹ ਉਹਦਾ ਆ ਰਿਹਾ ਕਿ ਭਾਈ ਇਹਦੀ ਡੈਥ ਜਿਹੜੀ ਹੋਈ ਹੈ ਉਹ ਖਨੌਰੀ ਬਾਰਡਰ ਤੇ ਜਿਹੜੀ ਗੈਸ ਗੂਸ ਚੜ੍ਹ ਗਈ ਉਹਦੇ ਕਰਕੇ ਹੋਈ ਹੈ।
ਖਨੌਰੀ ਬਾਰਡਰ ਤੇ ਸ਼ਾਇਦ। ਹਾਂ, ਲੁਧਿਆਣੇ ਦੇ ਸ਼ਾਇਦ ਉਹ DSP ਨੇ।
ਹਾਂਜੀ, ਹੁਣ ਸਾਨੂੰ ਇਹਦੀ ਕੋਈ ਦਿੱਕਤ ਨਹੀਂ ਹੈ, ਤੁਸੀਂ ਆਪਣਾ ਪੋਸਟਮਾਰਟਮ ਕਰਾ ਲਓ। ਜਿਸ ਤਰ੍ਹਾਂ ਡਾਕਟਰ ਸਾਹਿਬਾਨ ਕਹਿੰਦੇ ਹੈ ਕਿ ਜੇ ਉਹਦਾ ਇੰਪੈਕਟ ਬਹੁਤ ਗਹਿਰਾ ਹੋਇਆ ਉਹਨਾਂ ਤੇ, ਉਹ ਪਹਿਲਾਂ ਹੀ ਕਮਜ਼ੋਰ ਸੀ ਤੇ ਜੇ ਗੈਸ ਕਰਕੇ ਹੀ ਹੋਇਆ ਤਾਂ ਉਹਨਾਂ ਨੂੰ ਮੁਆਵਜ਼ਾ ਦੇਣਾ ਚਾਹੀਦਾ।
ਹੂੰ
ਮੈਂ ਇਹ ਨੋਟ ਕਰਦਾ ਕਿ ਆ ਇੱਕ ਹੋਰ ਹੋਮਗਾਰਡ ਦੇ ਨੌਜਵਾਨ ਦਾ ਵੀ ਪਿੱਛੇ ਜੇ ਜਿਹੜੀ ਡੈਥ ਹੋਈ ਆ, 1 ਕਰੋੜ ਰੁਪਈਆ ਅਨਾਉਂਸ ਕੀਤਾ।
ਹੂੰ
ਕੱਲਾ ਪੁਲਿਸ ਦੀ ਜਦੋਂ ਕਿਸੇ ਵੀ ਕਰਮਚਾਰੀ ਦੀ ਡੈਥ ਹੁੰਦੀ, ਉਹ 1 ਕਰੋੜ ਰੁਪਈਆ ਸਰਕਾਰ ਹੀ ਨਹੀਂ ਦਿੰਦੀ।
ਹੂੰ
ਜਿਹੜੀ ਇੱਕ ਬੈਂਕ ਹੈ HDFC bank, ਉਹ ਵੀ ਪੈਰਲਲ ਹਾਂਜੀ 1 ਕਰੋੜ ਰੁਪਈਆ ਦਿੰਦੇ ਹੈ।
ਉਹ ਵੀ 2 ਕਰੋੜ ਰੁਪਇਆ ਹੋ ਜਾਂਦਾ।
ਹਾਂ, ਵੈਸੇ ਤੇ ਬੜਾ ਅਸੀਂ ਇਹੋ ਜਿਹੀ ਜਦੋਂ ਗੱਲ ਕਰਦੇ ਆ ਵੀ ਜਿਵੇਂ ਕਿਤੇ ਅਸੀਂ ਲਾਸ਼ਾਂ ਦੀ ਕੀਮਤ ਪਾ ਰਹੇ ਹੋਈਏ, ਇਹੋ ਜਿਹਾ ਪ੍ਰਭਾਵ ਜਾਂਦਾ, ਪਰ ਇਹ ਗੱਲ ਨਹੀਂ ਹੈ।
ਹੂੰ
ਇਹ ਗੱਲ ਵੀ ਫੈਕਟ ਹੈ ਕਿ ਜਿਹੜਾ ਸਾਡੇ ਤੋਂ ਚਲਾ ਗਿਆ, ਕਿਸੇ ਵੀ ਕਾਰਨ ਕਰਕੇ ਚਲਾ ਗਿਆ, ਆਪਣੀ ਗਲਤੀ ਕਰਨੇ ਕਰਕੇ ਗਿਆ ਜਾਂ ਦੂਜਿਆਂ ਦੀ ਬਦਮਾਸ਼ੀ ਕਰਕੇ ਗਿਆ, ਉਹ ਜਿਹੜਾ ਬਾਕੀ ਦਾ ਪਰਿਵਾਰ ਹੋਇਆ ਉਹਦਾ ਕੋਈ ਸਹਾਰਾ ਤੇ ਚਾਹੀਦਾ।
ਹੂੰ
ਇਸ ਲਈ ਇਹ ਤੇ ਗੱਲਾਂ ਹੈਗੀਆਂ ਠੀਕ, ਪਰ ਇੱਥੇ ਤਾਂ ਕੋਈ ਗੱਲ ਇਹੋ ਜਿਹੀ ਸੀ ਨਹੀਂ। ਇੱਥੇ ਕਿਸਾਨਾਂ ਨੇ ਮਾਰ ਰੌਲਾ ਪਾਇਆ। ਤੁਸੀਂ ਕੱਲ੍ਹ ਵੀ SKM ਦੀ ਮੀਟਿੰਗ 'ਚ ਵੀ ਦੇਖਿਆ, ਉਹਨਾਂ ਨੇ ਵੀ ਕਿਹਾ ਕਿ 1 ਕਰੋੜ ਰੁਪਈਆ ਘੱਟੋ ਘੱਟ ਕੰਪਨਸੇਸ਼ਨ ਮਿਲਣਾ ਚਾਹੀਦਾ, ਔਰ ਉਹ ਕੰਪਨਸੇਸ਼ਨ ਅੱਜ ਅਨਾਉਂਸ ਹੋ ਗਿਆ।
ਹੂੰ
ਇਹ ਤੇ ਹੈਗੀ ਚੰਗੀ ਗੱਲ।
ਹੂੰ
ਦੂਜੇ ਪਾਸੇ ਜਦੋਂ ਇਹ ਸਾਰੇ ਗਏ ਐ, ਮੈਨੂੰ ਤੇ ਨਹੀਂ ਚੀਫ ਮਿਨਿਸਟਰ ਉਹਨਾਂ ਦੇ ਘਰ ਜਾਂਦਾ ਦਿਖਿਆ। ਤੁਸੀਂ ਜਾਂਦਾ ਜੇ ਦੇਖਿਆ ਤੇ ਮੈਨੂੰ ਦੱਸ ਦਿਓ, ਤੁਸੀਂ ਜ਼ਿਆਦਾ ਇਹਨਾਂ ਗੱਲਾਂ ਨਾਲ ਇਨ ਟੱਚ ਰਹਿੰਦੇ ਆ।
ਹੂੰ
ਜਿੱਥੇ ਕਿਸਾਨ ਇੰਨੇ ਅੱਥਰੂ ਗੋਲੇ, ਹੋਰ ਤਸ਼ੱਦਦ, ਗੋਲੀਆਂ ਪਲਾਸਟਿਕ ਦੀਆਂ, ਰਬੜ ਦੀਆਂ ਗੋਲੀਆਂ, ਹੋਰ ਸਾਰਾ ਕੁਝ ਚੱਲ ਰਿਹਾ।
ਹੂੰ
ਚਾਰ ਕਿਸਾਨ, ਤਿੰਨ, ਮੇਰੇ ਖਿਆਲ ਚਾਰ ਜਾਂ ਤਿੰਨ ਕਿਸਾਨ ਸ਼ਹੀਦ ਵੀ ਹੋ ਗਏ ਆ।
ਜੀ।
ਅੱਜ ਦੀ ਵੀ ਇੱਕ ਫਿਰ ਇੱਕ ਡੈਥ, ਇੱਕ ਅੱਜ ਫਿਰ ਡੈਥ ਹੋਈ ਆ।
ਇੱਕ ਅੱਜ ਦੀ ਹੈਗੀ ਹੈ।
ਇਹ ਜਾ ਕੇ ਚੀਫ ਮਿਨਿਸਟਰ ਸਾਹਿਬ ਨੂੰ ਕਾਹਦਾ ਖਤਰਾ ਵੀ ਉੱਥੇ ਕਿਉਂ ਨਹੀਂ ਜਾਂਦੇ, ਉੱਥੇ ਜਾ ਕੇ ਕਿਸਾਨਾਂ ਨੂੰ ਕਿਉਂ ਨਹੀਂ ਮਿਲਦੇ?
ਹੂੰ ਹੂੰ
ਤੁਸੀਂ ਜਦੋਂ ਕੋਈ ਹੋਰ ਫੌਜ ਦਾ ਹੋਏ ਜਾਂ ਉਹਦੇ ਇੱਕਦਮ ਉਹਨਾਂ ਦੇ ਘਰ ਜਾਂਦੇ ਆ ਔਰ ਚੈੱਕ ਲੈ ਕੇ ਜਾਂਦੇ ਆ ਵੀ ਅਸੀਂ ਚੈੱਕ ਦਿੰਨੇ ਆ ਤਾਂ ਕਿ ਤੁਹਾਨੂੰ ਕਿਸੇ ਕਿਸਮ ਦਾ ਜਿਹੜਾ ਸਰਕਾਰੀ ਕੰਮਾਂ ਦਾ ਜਿਹੋ ਜਿਹਾ ਹੁੰਦਾ ਕਿ ਠੰਡੇ ਬਸਤੇ ਪੈ ਜਾਣਾ ਜਾਂ ਲੰਮੇ ਗੇੜਾਂ 'ਚ ਪੈ ਜਾਣਾ, ਇੰਜ ਨਾ ਹੋਵੇ।
ਹੂੰ ਹੂੰ
ਅਗਲਿਆਂ ਨੂੰ ਦੁੱਖ ਦੇ ਉੱਤੇ ਜਿੰਨੀ ਕੁ ਵੀ ਰਾਹਤ ਮਿਲਦੀ ਆ ਉਹ ਰਾਹਤ ਮਿਲੇ।
ਹੂੰ
ਤੇ ਇੱਥੇ ਮੈਨੂੰ ਤਾਂ ਨਹੀਂ ਦਿਖਿਆ। ਅਨਾਉਂਸਮੈਂਟ ਜ਼ਰੂਰ ਹੈ, welcome ਆ, ਚੰਗੀ ਗੱਲ ਹੈ, ਵੇਲੇ ਸਿਰ ਦੀ ਅਨਾਉਂਸਮੈਂਟ ਆ। ਉਹਦੀ ਛੋਟੀ ਭੈਣ ਨੂੰ ਜਿਹੜੀ ਬੜੀ ਮਤਲਬ ਇੱਕ ਕਿਸਮ ਦੇ ਦਰਦ ਦੇ ਵਿੱਚ ਪੀੜਤ ਸੀਗੀ ਔਰ ਕੀਰਨੇ ਪਾ ਰਹੀ ਸੀ ਔਰ ਬੜੀ ਦੁਖੀ ਸੀ, ਅਸੀਂ ਕੱਲ੍ਹ ਉਹਦੀਆਂ ਫੋਟੋਆਂ ਦੇਖ ਰਹੇ ਸੀ, ਉਸ ਨੂੰ ਜਿਹੜਾ ਇੱਕ ਨੌਕਰੀ ਦਾ ਸਹਾਰਾ ਦੇਣਾ ਉਹ ਵੀ ਇੱਕ welcome ਆ, ਬੜਾ ਧੰਨਵਾਦ ਸਾਡੇ ਸਾਰਿਆਂ ਵੱਲੋਂ ਸਰਕਾਰ ਦਾ, ਪੰਜਾਬ ਸਰਕਾਰ ਦਾ ਕਰਨਾ ਚਾਹੀਦਾ।
ਹੂੰ ਹੂੰ ਹੂੰ
ਪਰ ਜਿਸ ਕਿਸਮ ਦੀ ਤੁਹਾਨੂੰ ਇਸ ਵੇਲੇ ਸਾਡੀ ਪੰਜਾਬ ਸਰਕਾਰ ਨੂੰ ਇੱਕ ਕਿਸਾਨ ਦੇ ਅੰਦੋਲਨ ਨਾਲ, ਉਹਨਾਂ ਦੀ ਹੱਕ ਸੱਚ ਦੀਆਂ ਮੰਗਾਂ ਨਾਲ, ਤੁਸੀਂ ਖੁਦ ਆਪਣੇ ਆਪ ਨੂੰ ਕਿਸਾਨ ਦਾ ਬੇਟਾ, ਕਦੀ ਮਾਸਟਰ ਦਾ ਬੇਟਾ, ਕਦੀ ਕੁਝ ਕਹਿੰਦੇ ਆ, ਮੈਂ ਪਿੰਡਾਂ ਦਾ ਦਰਦ ਜਾਣ, ਫਿਰ ਉਸ ਗੱਲ ਦਾ ਤੁਹਾਨੂੰ ਕਨੈਕਟ ਨਹੀਂ ਨਜ਼ਰ ਆ ਰਿਹਾ, ਉਸ ਗੱਲ ਦੀ ਬੈਕਅਪ ਨਜ਼ਰ ਨਹੀਂ ਆ ਰਿਹਾ।
ਹੂੰ
ਤੇ ਜਾਣਾ ਚਾਹੀਦਾ ਸੀ ਤੁਰੰਤ, ਜਦੋਂ ਹੋਰ ਲੋਕ ਜਾ ਕੇ ਆਏ ਤੇ ਇਹਨਾਂ ਨੂੰ ਵੀ ਉਹਨਾਂ ਦੇ ਘਰ, ਉਹਨਾਂ ਦੇ
ਹੂੰ ਹੂੰ ਪੰਜਾਬ ਪੁਲਿਸ ਵੀ ਨਹੀਂ ਪਹੁੰਚੀ ਜੀ, ਜਿਹਨੇ ਮੌਕਾ ਦੇਖਣਾ ਸੀ ਜਾ ਕੇ, ਜਿਹਨੇ FIR ਦਰਜ ਕਰਨੀ ਸੀ।
ਬਿਲਕੁਲ ਬਿਲਕੁਲ। ਇਹ ਗੱਲ ਦੂਜੀ ਗੱਲ ਤੁਸੀਂ ਨਾਲ ਹੀ ਜੋੜ ਕੇ ਦੇਖ ਲਓ। ਮੈਂ ਤੇ ਪਹਿਲਾਂ ਕਹਿੰਦਾ ਕਿ ਚੀਫ ਮਿਨਿਸਟਰ ਦਾ ਇੱਕ ਸਾਰੀ ਦੁਨੀਆ ਦੇ ਵਿੱਚ ਗਿਆ ਹੈ, ਇੱਥੋਂ ਤੱਕ ਸਾਰਾ ਮੀਡੀਆ ਦੁਨੀਆ ਦੇ ਵਿੱਚ ਉਸ ਬੱਚੇ ਦੀ ਫੋਟੋ ਦਿਖਾ ਕੇ ਤੇ ਇਸ ਗੱਲ ਦੀ ਹਾਲ ਦਵਾਈ ਚੱਲ ਰਹੀ ਹੈ ਕਿ ਬਹੁਤ ਮਾੜਾ ਹੋਇਆ, ਸਾਰਿਆਂ ਨੂੰ ਦੁੱਖ ਲੱਗ ਰਿਹਾ।
ਹੂੰ ਹੂੰ
ਚੀਫ ਮਿਨਿਸਟਰ ਨੂੰ ਜਾਣਾ ਨਹੀਂ ਸੀ ਚਾਹੀਦਾ ਜਾਂ ਮਿਲਣਾ ਚਾਹੀਦਾ ਸੀ ਉੱਥੇ, ਭਾਵੇਂ ਜੋ ਵੀ ਹੈ ਰਾਜਨੀਤਿਕ ਲਾਹਾ ਵੀ ਹੁੰਦਾ, ਫੋਟੋ ਖਿਚਾਉਣੀ ਸਾਰਾ ਕੁਝ ਉਹ ਤੇ ਚੱਲਦਾ ਹੀ ਆ ਨਾਲੋਂ ਨਾਲ, ਪਰ ਜਾਣਾ ਚਾਹੀਦਾ। ਦੂਜੀ ਗੱਲ ਜਿਹੜੀ ਤੁਸੀਂ ਪੁਲਿਸ ਦੀ ਕਹਿੰਦੇ, ਇਹ ਸਾਨੂੰ ਪਤਾ ਕਿ ਇੱਥੇ ਇਹਨਾਂ ਨੇ ਕਰਨਾ ਕੁਛ ਨਹੀਂ।
ਹੂੰ
ਇਹ FIR ਦਰਜ ਜ਼ਰੂਰ ਹੋ ਚੁੱਕੀ, ਕਿਸਾਨ ਵੀ ਇਸ ਗੱਲ ਤੇ ਥੋੜ੍ਹੇ ਸੈਟੀਸਫਾਈ ਹੋ ਜਾਣਗੇ ਕਿ ਚਲੋ ਜੀ ਘੱਟੋ ਘੱਟ ਸਾਡੇ ਕਾਗਜ਼ਾਂ ਦੇ ਵਿੱਚ ਕੇਸ ਤੇ ਦਰਜ ਹੋਇਆ, ਜੇ ਤੇ ਕੇਸ ਵੀ ਨਹੀਂ ਦਰਜ ਹੋਇਆ।
ਹੂੰ
ਪਰ ਤੁਸੀਂ ਇਹ ਦੇਖ ਲਓ ਕਿ ਜਦੋਂ ਭਾਵੇਂ ਉਹ ਪੁਲਿਸ ਇੱਥੇ ਦੀ ਹੋਵੇ, ਭਾਵੇਂ ਪੁਲਿਸ ਹਰਿਆਣੇ ਦੀ ਹੋਵੇ, ਪੁਲਿਸ ਦੇ ਰਾਹੀਂ ਪੁਲਿਸ ਦੇ ਉੱਤੇ ਕੋਈ ਐਕਸ਼ਨ ਕਰਵਾਉਣਾ ਉਹ ਅਪ ਹਿਲ ਟਾਸਕ ਆ, ਬਹੁਤ ਔਖਾ ਆ।
ਹੂੰ
ਇਹੀ ਕਾਰਨ ਆ ਕਿ ਇੰਨੀ ਢਿੱਲ ਮੱਠ, ਔਰ ਮੈਨੂੰ ਲੱਗਦਾ ਪੱਕਾ ਕਿ ਸੈਂਟਰ ਵੱਲੋਂ, ਹੋਮ ਮਿਨਿਸਟਰੀ ਵੱਲੋਂ ਇਸ਼ਾਰਾ ਆ ਗਿਆ ਹੋਊਗਾ ਕਿ ਪੈਸਾ ਤੇ ਦੇਣਾ ਤੇ ਦੇ ਦਿਓ, ਉਹ ਤੇ ਤੁਹਾਡੀ ਮਜਬੂਰੀ ਹੋਊਗੀ ਉਹ ਬੱਚੇ ਦੇ ਜਿਹੜਾ ਕੰਪਨਸੇਸ਼ਨ ਆ, ਪਰ ਜੇ ਤੁਸੀਂ ਕੇਸ ਨੂੰ ਦਰਜ ਕੀਤਾ ਜਾਂ ਕੋਈ ਹੋਰ ਇਹੋ ਜਿਹੀ ਚੁਸਤੀ ਤੇ ਫੁਰਤੀ ਦਿਖਾਈ ਤਾਂ ਉਹ ਫਿਰ ਸਾਡੇ ਵੱਲੋਂ ਅਸੀਂ ਤੇ ਇਸ ਗੱਲ ਨੂੰ ਨਾ ਖੁਸ਼ੀ ਦਾ ਇੱਕ ਮਤਲਬ
ਹੂੰ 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 ਪਰ ਭਾਜਪਾ ਦੇ ਜਿਹੜੇ ਪੰਜਾਬ ਇਕਾਈ ਦੇ ਪ੍ਰਧਾਨ ਨੇ ਸੁਨੀਲ ਜਾਖੜ, ਉਹਨਾਂ ਦਾ ਵੀ ਬਿਆਨ ਆ ਗਿਆ। ਉਹ ਕਹਿੰਦੇ ਵੀ ਭਾਈ ਜਿਹੜੇ ਜ਼ਿੰਮੇਵਾਰ ਲੋਕ ਨੇ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ।
ਨਹੀਂ, ਮੈਂ ਇਹੀ ਤੇ ਗੱਲ ਕਹਿ ਰਿਹਾ ਕਿ ਜੇ ਇੱਥੋਂ ਤੱਕ ਪੰਜਾਬ ਦੇ, ਮੈਂ ਇਹ ਦੇਖਦਾ ਹਾਂ ਕਿ ਕਈ ਵਾਰੀ ਇਹ ਚੰਗੇ ਬਿਆਨ ਦਿੰਦੇ, ਉਹ ਕਈ ਵਾਰੀ ਕਹਿ ਚੁੱਕੇ ਆ, ਭਾਵੇਂ ਪਾਣੀਆਂ ਦਾ ਮਾਮਲਾ ਹੋਏ, ਉਹ ਕਹਿੰਦੇ ਪਾਰਟੀ ਜੋ ਮਰਜ਼ੀ ਹੋਵੇ, ਮੈਂ ਕਿਸਾਨ ਆ, ਅਸੀਂ ਬੂੰਦ ਬੂੰਦ ਪਾਣੀ, ਅਸੀਂ ਪਾਣੀ ਨਹੀਂ।
ਹੂੰ ਹੂੰ
ਤੁਹਾਨੂੰ ਯਾਦ ਆ ਉਦੋਂ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੇ ਆਪਣੇ ਪਾਰਟੀ ਦੇ ਖੱਟਰ ਸਾਹਿਬ ਦੇ ਬਿਆਨਾਂ ਦੇ ਉਲਟ SYL ਦੇ ਮਾਮਲੇ ਤੇ।
ਹੂੰ
ਉਹ ਕਹਿੰਦੇ ਆ ਹੁਣ ਵੀ ਇਸ ਮਾਮਲੇ ਤੇ ਵੀ ਪਤਾ ਨਹੀਂ ਉਹਨਾਂ ਨੂੰ ਪਾਰਟੀ ਕਿੰਨਾ ਕਿ ਇਸ ਗੱਲਾਂ ਨੂੰ ਬਰਦਾਸ਼ਤ ਕਰਦੀ ਆ, ਕਿੱਦਾਂ ਨਹੀਂ ਕਰਦੀ।
ਹੂੰ
ਅਸੀਂ ਉਸ ਗੱਲ ਦਾ ਵੀ ਸਾਨੂੰ ਉਹਨਾਂ ਦੀ ਇਸ ਦਿਆਨਤਦਾਰੀ ਦਾ ਵੀ ਧੰਨਵਾਦ ਕਰਨਾ ਚਾਹੀਦਾ ਕਿ ਘੱਟੋ ਘੱਟ ਉਹਨਾਂ ਨੇ ਗੁਹਾਰ ਲਾਈ ਆ ਔਰ ਇਸ ਗੱਲ ਦਾ ਦੁੱਖ ਪ੍ਰਗਟ ਕੀਤਾ ਔਰ ਨਾਲ ਕਿਹਾ ਕਿ ਇਹ FIR ਦਰਜ ਹੋਣੀ ਚਾਹੀਦੀ ਹੈ।
ਹੂੰ
ਨਾਲ ਹੀ ਉਹਨਾਂ ਨੇ, ਠੀਕ ਹੈ, ਉਹ ਉਹਨਾਂ ਦਾ ਬਣਦਾ ਹੀ ਹੈ ਇੱਕ ਕਿਸਮ ਦਾ ਪਾਰਟੀ ਵੱਲੋਂ ਵੀ ਵੈਸੇ ਵੀ, ਕਿ ਜਿਹੜਾ ਨੌਜਵਾਨਾਂ ਦਾ ਜੋਸ਼ ਤੇ ਉਹਨਾਂ ਦੀ ਜਿਹੜੀ ਸ਼ਕਤੀ ਹੈ ਜਾਂ ਉਹਨਾਂ ਦੀ ਜਿਹੜੀ ਕੈਪੇਬਿਲਿਟੀਜ਼ ਹੈ ਉਹ ਸਹੀ ਸੇਧ ਦੇ ਵਿੱਚ ਜਾਣਾ ਚਾਹੀਦਾ।
ਹੂੰ ਸਹੀ ਸੇਧ ਦੇਣੀ ਚਾਹੀਦੀ।
ਸਾਨੂੰ ਦੇਸ਼ ਦੇ ਵਿੱਚ ਸ਼ਾਂਤੀ, ਉਹ ਤੇ ਅਸੀਂ ਵੀ ਕਹਿੰਦੇ ਹਾਂ ਕਿ ਸ਼ਾਂਤਮਈ ਸੰਘਰਸ਼ ਹੋਣਾ ਚਾਹੀਦਾ, ਕਿਸੇ ਕਿਸਮ ਦੀ ਹਿੰਸਾ ਨਹੀਂ ਹੋਣੀ ਚਾਹੀਦੀ, ਉਹਦੇ ਨਾਲ ਕਿਸਾਨਾਂ ਦਾ ਉਹ ਜਿਹੜੀ ਸਾਰੀ ਮੂਵਮੈਂਟ ਆ ਉਹ ਕਿਸੇ ਪਾਸੇ ਹੋਰ ਹੀ ਚਲੇ ਜਾਂਦੀ ਹੈ।
ਹੂੰ
ਇਸ ਗੱਲ ਦੀ ਉਹਨਾਂ ਨੇ ਸਿੱਖਿਆ ਵੀ ਨਾਲ ਦਿੱਤੀ ਹੈ। ਪਰ ਇਹ ਇਸ ਗੱਲ ਦਾ ਉਹਨਾਂ ਦੇ ਵੱਲੋਂ ਇਹ ਆਪਣੀ ਪਾਰਟੀ ਜਾਂ ਆਪਣੇ ਉਹ ਹਰਿਆਣੇ ਦੀ ਪਾਰਟੀ ਨਾ BJP ਦੀ ਉਹਨਾਂ ਦੀ, ਉਹਦੇ ਵਿਰੁੱਧ ਇਹ ਗੱਲ ਪਬਲਿਕਲੀ ਕਹਿਣਾ ਠੋਕ ਵਜਾ ਕੇ ਇੱਕ ਚੰਗੀ ਗੱਲ ਹੈ। ਪਰ ਮੈਨੂੰ ਲੱਗਦਾ ਕਿ ਘੱਟੋ ਘੱਟ ਹੋਮ ਮਿਨਿਸਟਰ ਭਗਵੰਤ ਮਾਨ ਹੁਣੀ ਹੋਣ ਕਰਕੇ ਉਹਨਾਂ ਨੂੰ ਪ੍ਰੋਐਕਟਿਵ ਹੋਣ ਦੀ ਲੋੜ ਆ ਤੇ ਆਪਣੀ ਪੁਲਿਸ ਨੂੰ ਭੇਜ ਕੇ, ਉਦੋਂ ਤੱਕ ਤੇ ਪੋਸਟਮਾਰਟਮ ਨਹੀਂ, ਉਦੋਂ ਤੱਕ ਪੋਸਟਮਾਰਟਮ ਪਤਾ ਨਹੀਂ ਅਜੇ ਹੋਇਆ ਕਿ ਨਹੀਂ ਹੋਇਆ, ਮੈਨੂੰ ਨਹੀਂ ਪਤਾ ਹੈ, ਪਰ ਉਹ ਲਾਸ਼ ਅਜੇ ਉਹਨਾਂ ਨੇ ਕਿਹਾ ਕਿ ਅਸੀਂ ਉਹਦਾ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ FIR proper ਜਿਹੜੇ, ਕਿਉਂਕਿ 302 ਤੇ ਬਣਦਾ ਜਾਂ ਮਰਡਰ ਤੇ ਹੈ ਹੀ ਜਾਂ ਹੋਰ ਤੇ ਕੋਈ ਗੱਲ ਹੈ ਨਹੀਂ।
ਹੂੰ ਹੂੰ ਸੰਸਕਾਰ ਨਹੀਂ ਕਰਾਂਗੇ। ਹੂੰ ਹੂੰ
ਇਹ ਸਾਰੀਆਂ ਧਾਰਾਂ ਲੱਗ ਕੇ ਜੇ ਇਨਵੈਸਟੀਗੇਸ਼ਨ ਨਹੀਂ ਹੁੰਦੀ, ਕਈ ਵਾਰੀ ਸਰਕਾਰਾਂ ਦੇ ਵਿੱਚ ਲੰਮੇ ਗੇੜੇ 'ਚ ਗੱਲ ਇਸ ਕਰਕੇ ਪਾ ਲਈ ਜਾਂਦੀ ਹੈ। ਕੱਲ੍ਹ ਵੀ ਤੁਸੀਂ ਉਹ SKM ਦੇ ਪ੍ਰੈਸ ਕਾਨਫਰੰਸ ਵਿੱਚ ਵੀ ਇਹੋ ਜਿਹੀ ਗੱਲ ਚੱਲੀ ਸੀ, ਉਹ ਜੀ ਤੁਸੀਂ ਕਦੋਂ ਕਰੋਗੇ, ਕਿੱਦਾਂ ਕਰੋਗੇ, ਤੇ ਉਹ ਕਹਿੰਦੇ ਸੀਗੇ ਕਿ ਉਹਨਾਂ ਦਾ ਵੀ ਜਵਾਬ ਇੱਕ ਸਵਾਲ ਦੇ ਵਿੱਚ ਇਹ ਸੀ ਕਿ ਅਜੇ ਇਨਵੈਸਟੀਗੇਸ਼ਨ ਹੋ ਲੈਣ ਦਿਓ।
ਹੂੰ ਹੂੰ
ਉਹਨਾਂ ਨੇ ਸੁਪਰੀਮ ਕੋਰਟ ਦੇ ਜੱਜ ਤੋਂ, ਸਿਟਿੰਗ ਤੋਂ ਤਾਂ ਨਹੀਂ, ਮੇਰਾ ਖਿਆਲ ਰਿਟਾਇਰਡ ਜੱਜ ਤੋਂ ਕੋਈ ਹੋਊਗੀ, ਜੇ 19 ਵੀ ਹੋ ਜੇ ਤੇ ਬਹੁਤ ਆ, ਜੇ ਉਹਦੇ ਤੋਂ ਉਹਦੀ ਪੂਰੀ ਥਾਰੋ ਇਨਵੈਸਟੀਗੇਸ਼ਨ ਦੀ ਕਿ ਇਹ ਕਿਵੇਂ ਡੈਥ ਹੋਈ ਆ ਨੌਜਵਾਨ ਦੀ, ਉਹਦੀ ਮੰਗ ਕੀਤੀ ਹੈ।
ਜਾਂਚ ਲਈ। ਹੂੰ
ਮੇਰਾ ਖਿਆਲ ਕਿਤੇ ਭਗਵੰਤ ਮਾਨ ਹੁਣੀ ਵੀ ਇਸ ਗੱਲ ਦੀ ਤੇ ਨਹੀਂ ਕਿਤੇ ਇੰਤਜ਼ਾਰ ਕਰ ਰਹੇ, ਉਹ ਤੇ ਬਹੁਤ ਲੰਬਾ ਗੇੜਾ ਹੋਊਗਾ, ਇਹ ਸਾਰੇ ਜਾਣਦੇ।
ਹੂੰ ਹੂੰ
ਕੱਲ੍ਹ ਸਾਨੂੰ ਉੱਥੇ ਵਕੀਲ ਮਿਲੇ, ਈਸ਼ਰ ਹੁਣੀ ਹੈਗੇ ਆ, ਅਸੀਂ ਉਹ ਬੱਚੇ ਆ, ਉਹਨਾਂ ਨੇ ਉੱਥੇ ਐਪਲੀਕੇਸ਼ਨ ਦਿੱਤੀ ਆ ਹਾਈ ਕੋਰਟ ਦੇ ਵਿੱਚ ਕੁਝ ਵਕੀਲਾਂ ਨੇ ਜਾ ਕੇ ਕਿ ਭਾਈ ਤੁਸੀਂ FIR ਤੇ ਦਰਜ ਕਰੋ, ਉਹ ਤੇ ਤੁਹਾਨੂੰ ਪਹਿਲਾਂ ਫਰਜ਼ ਬਣਦਾ ਤੁਹਾਡਾ ਤੁਰੰਤ, ਕਿਉਂਕਿ ਕੁਝ ਹੋਇਆ ਤੇ ਉਹ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ, ਇਹ ਨਹੀਂ ਕਿ ਪਹਿਲਾਂ ਇਨਵੈਸਟੀਗੇਸ਼ਨ ਤੇ ਲੱਗ ਜਾਓ ਫਿਰ ਕਹੋ ਅਸੀਂ ਉਹਦੇ ਆਧਾਰ ਦੇ ਉੱਤੇ FIR ਦਰਜ ਕਰਾਂਗੇ।
ਹੂੰ ਹੂੰ ਜੀ।
ਇਹ ਕਾਨੂੰਨਨ ਤੌਰ ਤੇ, ਲੀਗਲ ਤੌਰ ਤੇ ਡਿੱਲੀ ਡੈਲੀ ਕਰਨਾ ਹੈ, ਯਾਨੀ ਕਿ ਹਰ ਕਿਸੇ ਚੀਜ਼ ਨੂੰ ਟਾਲਣਾ ਜਾਂ ਉਹਨੂੰ ਗੋਲ-ਮੋਲ ਕਰਕੇ ਤੇ ਸਾਈਡ ਟਰੈਕ ਕਰਨ ਵਾਲੀ ਅਪਰੋਚ ਹੈਗੀ ਹੈ।
ਹੂੰ
ਇਹ ਪੰਜਾਬ ਸਰਕਾਰ ਨੂੰ ਇਹਦੇ ਤੋਂ ਬਾਹਰ ਆ ਕੇ ਤੁਰੰਤ ਐਕਸ਼ਨ ਲੈਣਾ ਚਾਹੀਦਾ।
ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਇੱਕ ਵਾਰ FIR ਦਰਜ ਕਰਕੇ ਉਸ ਤੋਂ ਬਾਅਦ ਤੁਸੀਂ ਜਾਂਚ ਜੋ ਕਰਨੀ ਹੈ ਜਾਂ ਉਸ ਜਾਂਚ ਦੀ ਵੇਟ ਕਰਨੀ ਹੈ ਜਿਹੜੀ ਦੀ SKM ਕਹਿ ਰਿਹਾ ਤਾਂ ਉਹ ਕਰੀ ਜਾਣ ਮੁੜ ਕੇ, ਪਰ ਇੱਕ ਇਸ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਰਿਪੋਰਟ ਆ ਉਹ ਤਾਂ ਦਰਜ ਕੀਤੀ ਜਾਣੀ ਚਾਹੀਦੀ ਆ। ਤਾਂ ਪ੍ਰੋਫੈਸਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰਾ ਰੌਲਾ ਪਿਆ ਕੇਜਰੀਵਾਲ ਹੋਣਾਂ ਦਾ, ਇਸ ਸੰਮਣ ਜਾਂਦੇ ਰਹੇ ਈਡੀ ਦੇ, ਬਾਅਦ ਦੇ ਵਿੱਚ ਸਾਰਾ ਕੁਝ ਹੁੰਦਾ ਰਿਹਾ, ਪਰ ਹੁਣ ਇੱਕ ਪ੍ਰੈਸ ਕਾਨਫਰੰਸ ਅੱਜ ਹੁੰਦੀ ਹੈ ਦਿੱਲੀ ਦੇ ਵਿੱਚ, ਆਤਿਸ਼ੀ ਹੋਣੀ ਕਰਦੇ ਨੇ, ਉਹ ਕਹਿੰਦੇ ਨੇ ਕਿ ਭਾਈ ਜਿਹੜਾ ਅਰਵਿੰਦ ਕੇਜਰੀਵਾਲ ਹੋਣੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਪੰਜਾਬ ਦੇ ਵਿੱਚ ਵੀ ਹਰਪਾਲ ਚੀਮਾ ਵਿੱਤ ਮੰਤਰੀ ਨੇ, ਉਹਨਾਂ ਨੇ ਕੀਤੀ, ਨਾਲ ਅਨਮੋਲ ਗਗਨਮਾਨ ਹੋਣੀ ਬੈਠੇ ਸੀ। ਉਹਨਾਂ ਨੂੰ ਸਾਰਿਆਂ ਨੂੰ ਡਰ ਸਤਾ ਰਿਹਾ ਕਿ ਕਿਤੇ ਨਾ ਕਿਤੇ ਹੁਣ ਜਿਹੜਾ ਉਹ ਗ੍ਰਿਫਤਾਰ ਜਿਹੜਾ ਕੇਜਰੀਵਾਲ ਹੋਣਾਂ ਨੂੰ ਕੀਤਾ ਜਾ ਸਕਦਾ।
ਦੇਖੋ, ਗੱਲ ਇਸ ਕਰਕੇ ਵੀ ਇਹ ਸੱਚੀ ਲੱਗਦੀ ਹੈ ਕਿਉਂਕਿ ਜਦੋਂ ਸੁਪਰੀਮ ਕੋਰਟ ਦੇ ਵਿੱਚ CBI ਜਾਂ ਜਿਹੜੀ ED ਸਾਰੇ ਗਏ, ਉਹਨਾਂ ਨੇ ਕੀ ਕਿਹਾ ਕਿ ਦੇਖੋ ਜੀ, ਅਰਵਿੰਦ ਕੇਜਰੀਵਾਲ, ਉਹਦੀ ਪਾਰਟੀ ਆਮ ਆਦਮੀ ਪਾਰਟੀ ਨੇ ਇੰਜ ਕੀਤਾ, ਉਹਨਾਂ ਨੇ ਇੰਜ ਕੀਤਾ, ਅਸੈਂਬਲੀ ਦੇ ਵਿੱਚ ਇਹ ਨਵੀਂ ਆਬਕਾਰੀ ਨੀਤੀ ਲੈ ਕੇ ਆਏ ਜੇ ਉਹ।
ਹੂੰ
ਉਹਨਾਂ ਨੇ ਅੱਗਿਓਂ ਜੱਜਾਂ ਸਾਹਿਬ ਨੇ ਕਿਹਾ ਵੀ ਫਿਰ ਤੁਸੀਂ ਪਾਰਟੀ ਨੂੰ ਵੀ ਪਾਰਟੀ ਬਣਾ ਲਓ, ਕੇਸ ਦਾ ਹਿੱਸਾ ਬਣਾ ਲਓ ਪਾਰਟੀ ਬਣਾਉਣ ਦਾ, ਵੀ ਜਾਣੀ ਆਮ ਆਦਮੀ ਪਾਰਟੀ ਝਾੜੂ ਪਾਰਟੀ ਨੂੰ ਵੀ ਬਣਾ ਲਓ।
ਜੀ ਹੂੰ
ਉਹ ਉਦੋਂ ਬਾਅਦ ਬਣਾ ਲਈ ਗਈ।
ਹੂੰ
ਬਣਾਉਣ ਦਾ ਮਤਲਬ ਕਿ ਅਰਵਿੰਦ ਕੇਜਰੀਵਾਲ।
ਹੂੰ
ਤੇ ਜਦੋਂ ਕੋਰਟ ਦੇ ਜਿਹੜੀ ਐਪੈਕਸ ਕੋਰਟ ਹੈ, ਸਭ ਤੋਂ ਸਾਡੀ ਸਰਵ ਉੱਚਤਮ ਕੋਰਟ ਹੈਗੀ ਹੈ, ਉਹਦੇ ਜੱਜਾਂ ਦੇ ਵੱਲੋਂ ਇਹੋ ਜਿਹੇ ਸੁਜੈਸ਼ਨ ਆਉਣ ਲੱਗ ਜਾਣ ਤੇ ਡਰ ਤੇ ਫਿਰ ਸੱਚਾ ਹੀ ਹੈ, ਬਚਾਉਣਾ ਕਿਹਨੇ ਆ ਫਿਰ?
ਹੂੰ
ਦੂਜੀ ਗੱਲ, ਜਿਹੜੇ ਦੋ ਬੰਦੇ ਪਹਿਲਾਂ ਹੀ ਅੰਦਰ ਆ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ। ਹੁਣ ਵੀ ਮਨੀਸ਼ ਸਿਸੋਦੀਆ ਦੀ ਜ਼ਮਾਨਤ ਬਾਰੇ ਉਹਨਾਂ ਨੇ ਮਾਰਚ ਤੱਕ ਟਾਲਤਾ ਕਿ ਕਿੱਦਾਂ ਟਾਲਤਾ, ਉਹ ਬਾਰ-ਬਾਰ ਉਹ ਜਾਂਦੇ ਆ, ਉਹ ਉੱਥੇ ਉਹਨਾਂ ਨੂੰ ਕੋਈ ਵੀ ਉਹ ਗੱਲ ਦਾ ਰਾਹਤ ਨਹੀਂ ਮਿਲ ਰਹੀ।
ਹੂੰ ਜੀ
ਇਹਨਾਂ ਨੇ 6 ਵਾਰੀ ਸੰਮਨ ਹੋ ਚੁੱਕੇ ਆ ਹੁਣ ਤੱਕ।
ਹੂੰ
ਫਿਰ ਉਹ ਜਾ ਕੇ ਈਡੀ ਕੋਰਟ ਵੀ ਚਲੇ ਗਈ ਆ, ਉੱਥੋਂ ਵੀ ਇਹਨਾਂ ਨੇ ਆਨਲਾਈਨ ਕਰਤਾ। ਫਿਰ ਜਿਹੜਾ ਪਿਛਲਾ ਸਾਹਮਣੇ ਆ ਉਹ ਇਸ ਕਰਕੇ ਨਹੀਂ ਗਏ, ਉਹ ਕਹਿੰਦੇ ਜੀ ਇਹ ਤਾਂ ਸਾਡਾ ਕੋਰਟ ਵਿੱਚ ਕੇਸ ਹੈ, ਜਦੋਂ ਕੋਰਟ 'ਚ ਡਿਸਾਈਡ ਹੋਊ, ਜੋ ਕੋਰਟ ਕਹੂਗੀ ਮੈਂ ਉਦੋਂ ਉਸ ਤਰੀਕੇ ਨਾਲ ਕਰੂੰਗਾ, ਇਹ ਸਬ ਜੁਡਿਸ ਆ, ਇਸ ਲਈ ਮੈਂ ਨਹੀਂ ਇਹਨਾਂ ਨੂੰ।
ਹੂੰ
ਪਹਿਲਾਂ ਇਹ ਕਹਿੰਦੇ ਸੀ ਕਿ ਇਹਨਾਂ ਦੇ ਜਿਹੜੇ ਵਾਰੰਟ ਆਉਂਦੇ ਆ ਉਹ ਪ੍ਰੋਪਰਲੀ ਨਹੀਂ, ਉਹ ਲੀਗਲ ਨਹੀਂ ਹੈਗੇ, ਉਸ ਤਰੀਕੇ ਨਾਲ ਹੋ ਨਹੀਂ ਸਕਦੇ।
ਹੂੰ
ਹੁਣ ਅਜੇ ਤੱਕ ਤੇ ਦੇਖੋ ਬਚ ਬਚਾ ਕਰੀ ਜਾਂਦੇ ਆ, ਪਰ ਜਿਸ ਕਿਸਮ ਦੇ ਤੇਵਰ ਸਰਕਾਰ ਦੇ ਲੱਗਦੇ ਆ, ਜੇ ਉਹ ਸਤਪਾਲ ਮਲਕ ਨੂੰ ਨਹੀਂ ਛੱਡਿਆ, ਉਹਦੇ ਘਰ ਈਡੀ ਦੇ ਛਾਪੇ ਮਾਰੀ ਜਾਂਦੇ ਆ, CBI ਦੇ ਛਾਪੇ ਲੱਗ ਰਹੇ ਆ, ਜਿਨ੍ਹਾਂ ਦੀਆਂ ਵੀ ਆਪਣੀਆਂ ਏਜੰਸੀਆਂ ਦੇ, ਤਾਂ ਫਿਰ ਜਿਹੜੇ ਇਹਨਾਂ ਨੂੰ ਤੇ ਉਹ ਸਿੱਧਾ ਸਿੱਧਾ ਲੈਂਦੇ ਹੀ ਆ, ਇਹ ਉਹਨਾਂ ਨੂੰ ਲੈਂਦੇ ਆ, ਖਾਸ ਕਰਕੇ ਮੋਦੀ ਦਾ ਤੇ ਇਹਨਾਂ ਦਾ ਤੇ ਸਾਹਮਣੇ ਪੇਚਾ ਪੈਂਦਾ ਆ। ਇਹ ਮੋਦੀ ਦੇ ਉੱਤੇ ਕੋਈ ਇਹ ਪੜ੍ਹਿਆ ਲਿਖਿਆ ਨਹੀਂ ਹੈਗਾ, ਉਹ ਕਹਿੰਦੇ ਵੀ ਚੰਗਾ ਮੈਂ ਦੱਸ ਦੇਣਾ, ਭਾਵੇਂ ਪੜ੍ਹਿਆ ਤੇ ਬਹੁਤਾ ਨਹੀਂ ਹੈ, ਤਾਕਤ ਤੇ ਹੈ।
ਹੂੰ ਜੀ
ਇਹ ਜਿਹੜਾ ਪੇਚਾ ਪਿਆ ਹੋਇਆ ਇਹ ਹੈ ਤੇ ਕਾਫੀ ਸੀਰੀਅਸ, ਪਰ ਇਸ ਨੂੰ ਜਿਵੇਂ ਬਣਾਇਆ ਜਾ ਰਿਹਾ, ਮੈਂ ਕੇਜਰੀਵਾਲ ਦਾ ਵੀ ਸੁਣ ਰਿਹਾ ਸੀਗਾ ਅਸੈਂਬਲੀ ਦੇ ਵਿੱਚ ਭਾਸ਼ਣ, जो बीजेपी की सरकार है या बीजेपी के लोग हैं, ये लोग दिल्ली वाले लोगों को खुशहाल नहीं देखना चाहते, दिल्ली वाले लोगों को एजुकेटेड नहीं देखना चाहते, दिल्ली वाले लोगों को उनकी सेहत सेवाएं हैं वो अच्छी मिल रही हैं, उसको नहीं चाहते कि यहाँ के लोग सेहतमंद हों। ਭਾਈ, ਤੂੰ ਥੋੜ੍ਹਾ ਜਿਹਾ ਉਹਨੂੰ ਪਾਲਿਸ਼ ਕਰਕੇ ਗੱਲ ਕਰ ਤਾਂ ਕਿ ਲੋਕ ਉਸ ਗੱਲ ਨੂੰ ਮੰਨ ਤੇ ਜਾਣ। ਇਹ ਤੇ ਨਹੀਂ ਕੋਈ ਪਾਰਟੀ ਕੋਈ ਜਿੰਨੀ ਮਾੜੀ ਮਰਜ਼ੀ ਪਾਰਟੀ ਹੋਵੇ ਵੀ ਇੱਥੇ ਦੇ ਲੋਕਾਂ ਦੀ ਸਿਹਤ ਚੰਗੀ ਨਾ ਹੋਵੇ ਜਾਂ ਲੋਕਾਂ ਦੀ ਪੜ੍ਹਾਈ ਨਾ ਹੋਵੇ। ਹਾਂ, ਇਹ ਤੂੰ ਇਹ ਕਲੇਮ ਕਰ ਵੀ ਤੂੰ ਬਹੁਤ ਵਧੀਆ ਕੰਮ ਕੀਤੇ, ਉਹ ਤੁਸੀਂ ਪਹਿਲਾਂ ਹੀ ਕਰ ਰਹੇ ਆ ਕਿ ਜੇ ਮੈਂ ਚਲਾ ਗਿਆ ਚੀਫ ਮਿਨਿਸਟਰ ਅੰਦਰ ਜੇਲ੍ਹ ਦੇ, ਤਾਂ ਫਿਰ ਲੋਕਾਂ ਦੀ ਜਿਹੜੀ ਮੈਂ ਸੇਵਾ ਕਰ ਰਿਹਾ ਉਹਦੇ 'ਚ ਵਿਘਨ ਪਊਗਾ। ਤੇ ਉਸ ਨੂੰ ਤੁਸੀਂ ਦੋ ਸਟੈਪ ਹੋਰ ਅੱਗੇ ਜਾ ਕੇ ਗੱਲ ਕਰਨੀ ਵਧਾ ਚੜ੍ਹਾ ਕੇ, ਉਹ ਇਹਨਾਂ ਦੀ ਆਦਤ ਦਾ ਹਿੱਸਾ। ਦੂਜੀ ਗੱਲ ਹੁਣ ਕੀ ਹੈ, ਨਵਾਂ ਪਿਉਂਤੜਾ ਕੀ ਹੈ? ਨਵਾਂ ਪਿਉਂਤੜਾ ਇਹ ਹੈ ਜੀ, ਇਹਨੂੰ ਤਾਂ ਫੜ ਰਹੇ, ਆਬਕਾਰੀ ਨੀਤੀ ਕਰਕੇ ਨਹੀਂ ਫੜ ਰਹੇ, ਕਾਂਗਰਸ ਨਾਲ ਜਿਹੜਾ ਗੱਠ ਜੋੜਿਆ ਸਿਰੇ ਲੱਗ ਰਿਹਾ, ਇਸ ਕਰਕੇ। ਉਹ ਮੈਂ ਆਤਿਸ਼ੀ ਦਾ ਦੇਖ ਰਿਹਾ ਸੀ, ਕੱਲ੍ਹ ਵੀ ਹੋਈ ਸੀ, ਕਾਂਗਰਸ ਕੇ ਸਾਥ ਜਿਹੜਾ ਗੱਠ ਜੋੜਿਆ ਉਸਕੀ ਵਜ੍ਹਾ ਸੇ ਪਕੜ ਰਹੇ। ਕਿਉਂ ਬਈ? ਕਾਂਗਰਸ ਚੋਰ ਹੈ ਇਸ ਕਰਕੇ ਜਿਹੜੀ ਉਹਨਾਂ ਨੂੰ ਫੜ ਰਹੇ ਆ, ਜਾਂ ਤੁਸੀਂ ਕਾਂਗਰਸ ਦੀ ਤਾਰੀਫ ਕਰ ਰਹੇ ਆ ਜਾਂ ਬਦਨਾਮੀ ਕਰ ਰਹੇ ਆ ਇਹ ਗੱਲ ਕਹਿ ਕੇ ਕਿ ਕਾਂਗਰਸ ਨਾਲ ਗੱਠਜੋੜ ਨਾਲ ਇਹਦਾ ਲਿੰਕ ਕੀ ਬਣਦਾ ਕਿ ਕਿਉਂ ਫੜਨਾ ਉਹਨਾਂ ਨੂੰ? ਕਾਂਗਰਸ ਐਡੀ ਕਿਹੜੀ ਤਕੜੀ ਕਿਤੇ ਆ ਕੇ ਕਿ ਉਹ ਸੈਂਟਰ ਦੇ ਵਿੱਚ ਪ੍ਰਧਾਨ ਮੰਤਰੀ ਬਣਾਉਣ ਲਈ ਤੁਲੀ ਹੋਈ ਹੈ ਕਿ ਐਡੀ ਵੱਡੀ ਉਹਦੀ ਹਨੇਰੀ ਝੁੱਲ ਰਹੀ ਹੈ ਕਿ ਕੇਜਰੀਵਾਲ ਨੇ ਉਹਦੀ ਸਪੋਰਟ ਕਰਤੀ, ਇਸ ਕਰਕੇ ਉਹਨਾਂ ਨੇ ਕਿਹਾ ਕਿ ਪਹਿਲਾਂ ਕੇਜਰੀਵਾਲ ਨੂੰ ਫੜੋ, ਕਾਂਗਰਸ ਨੂੰ ਬਾਅਦ ਚ ਦੇਖਾਂਗੇ। ਇਹ ਗੱਲ ਕਹਿਣਾ ਚਾਹੁੰਦੇ ਆ। ਮੈਨੂੰ ਨਹੀਂ ਸਮਝ ਆਉਂਦੀ, ਐਵੇਂ ਢਾਕੇ ਦੀ ਬੰਗਾਲੇ ਮਾਰਦੇ ਆ। ਪਰ ਇਹ ਗੱਲ ਜ਼ਰੂਰ ਆ ਕਿ ਉੱਥੇ ਹੱਥਾਂ ਪੈਰਾਂ ਦੀ ਪਈ ਹੈ। ਇਹ ਵੀ ਗੱਲ ਦਾ ਲੱਗਦਾ ਮੈਨੂੰ ਕੁਛ ਜਿਹੜਾ ਜਿਸ ਤਰ੍ਹਾਂ ਤੁਹਾਨੂੰ ਇੱਧਰੋਂ ਸੱਜਿਓਂ ਖੱਬਿਓਂ ਕਨਸੋਵਾਂ ਆਉਂਦੀਆਂ ਕਿ ਉਹ ਹੈ ਤੇ ਸੀਰੀਅਸ। ਜੇ ਉਹਨਾਂ ਨੂੰ ਇਲੈਕਸ਼ਨਾਂ 'ਚ ਫਾਇਦਾ ਲੱਗਾ ਕਿ ਇਹਨਾਂ ਨੂੰ ਅੰਦਰ ਕਰਕੇ ਫਾਇਦਾ ਹੋਊਗਾ ਤੇ ਉਹ ਅੰਦਰ ਕਰਨਗੇ। ਜੇ ਉਹਨਾਂ ਨੂੰ ਲੱਗਾ ਜਿਵੇਂ ਕਿਸਾਨਾਂ ਦਾ ਹੁਣੇ NSA ਲਾਉਣ ਦਾ, ਕੁਰਕੀ ਕਰਨ ਦਾ, ਹੋਰ ਸਾਰਾ ਉਹਨਾਂ ਨੇ ਧਮਕੀਆਂ ਦਿੱਤੀਆਂ, ਪਤਾ ਲੱਗਾ ਕਿ ਇਹ ਤੇ ਮਹਿੰਗਾ ਪੈ ਰਿਹਾ, ਉਹ ਤੇ ਕਹਿੰਦੇ ਫਿਰ ਚੰਗਾ ਆ ਜਾਓ ਮੈਦਾਨ ਦੇ ਵਿੱਚ ਤੇ ਇਹ ਤੇ ਮਹਿੰਗਾ ਪਊਗਾ, ਗੱਲ ਹੋਰ ਵਧੂਗੀ। ਜੇ ਉਹਨਾਂ ਨੂੰ ਲੱਗਾ ਕਿ ਇਹਨੂੰ ਫੜਨਾ ਇਹ ਹੋਰ ਹੀਰੋ ਬਣੂਗਾ ਤੇ ਹੋ ਸਕਦਾ ਨਾ ਵੀ ਹੋਵੇ। ਪਰ ਇੱਕ ਗੱਲ ਅਸੀਂ ਜ਼ਰੂਰ ਕਹਾਂਗੇ ਕਿ ਕੋਈ ਵੀ ਹੋਵੇ, ਕੋਈ ਵੀ ਲੀਡਰ ਹੋਵੇ, ਤੁਸੀਂ ਭਾਵੇਂ ਕੋਈ ਬਦਮਾਸ਼ ਵੀ ਹੋਵੇ, ਉਹ ਦੋ ਜਿਹੜੇ ਬੰਦੇ ਜਿਹੜੇ ਨੋਨ ਗੈਂਗਸਟਰਾਂ ਵਾਂਗੂ ਸੀਗੇ, ਤੁਹਾਨੂੰ ਪਤਾ, ਜਿਨ੍ਹਾਂ ਨੂੰ ਕੈਮਰਿਆਂ ਦੇ ਨਾਲ ਸਾਹਮਣੇ ਫੜੇ ਖੜੇ ਖੜੇ ਗੋਲੀਆਂ ਮਾਰਤੀਆਂ ਕੈਮਰਿਆਂ ਦੇ ਬਹਾਨੇ ਮੀਡੀਆ ਦੇ, ਮੈਨੂੰ ਉਹਨਾਂ ਦਾ ਨਾਂ, ਯੂਪੀ ਵਾਲੇ ਦੋ ਭਰਾ ਸੀਗੇ, ਜਿਵੇਂ ਮਾਰ ਦਿੱਤਾ।
ਦੋ ਭਰਾ ਸੀ,
ਇਹ ਤੇ ਬਹੁਤ ਮਾੜੀ ਗੱਲ ਹੈ। ਜੇ ਇਹੋ ਜਿਹਾ ਕੰਮ ਹੋਵੇ, ਧੱਕੇ ਨਾਲ ਤੁਸੀਂ ਕਿਸੇ ਨੂੰ ਟਾਰਗੇਟ ਕਰਕੇ ਫੜਨਾ ਹੀ ਫੜਨਾ ਆ ਕਿਉਂਕਿ ਤੁਹਾਡਾ ਪੋਲੀਟੀਕਲ ਰਾਈਵਲ ਆ, ਇਹ ਕਿਸੇ ਨੂੰ ਵੀ ਮਨਜ਼ੂਰ ਨਹੀਂ ਹੋਣਾ ਚਾਹੀਦਾ। ਅੱਜ ਕੇਜਰੀਵਾਲ ਆ, ਕੱਲ੍ਹ ਕੋਈ ਹੋਰ ਹੋਊਗਾ, ਅੱਜ ਸਿਸੋਦੀਆ, ਕੱਲ੍ਹ ਕੋਈ ਹੋਰ ਹੋਊ। ਹਾਂ, ਜੇ ਤੁਹਾਡੇ ਕੋਲ ਪੁਖਤਾ ਸਬੂਤ ਹੈ ਫਿਰ ਤੁਸੀਂ ਕਾਰਵਾਈ ਕਰੋ। ਤੇ ਇਹ ਕੇਜਰੀਵਾਲ ਨੂੰ ਵੀ ਚਾਹੀਦਾ। ਕੇਜਰੀਵਾਲ ਤੇ ਖੁਦ ਕਹਿੰਦਾ ਸੀਗਾ ਕਿ ਜਿਸ ਦਿਨ ਕਿਸੇ ਵੀ ਲੀਡਰ ਦੇ ਉੱਤੇ ਕੋਈ ਦੋਸ਼ ਲੱਗਦਾ ਈਡੀ ਦਾ ਜਾਂ ਹੋਰ ਦਾ, ਪਹਿਲੀ ਗੱਲ ਕਿ ਉਸ ਲੀਡਰ ਨੂੰ ਆਪਣੀ ਪੋਜੀਸ਼ਨ ਤੋਂ ਰਿਜ਼ਾਈਨ ਕਰਨਾ ਚਾਹੀਦਾ, ਫਿਰ ਉਸ ਨੂੰ ਉਸ ਤਹਿਕੀਕਾਤ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ ਸ਼ਾਮਲ ਹੋਣਾ ਚਾਹੀਦਾ, ਜੋ ਫੈਸਲਾ ਹੋਏ ਉਦੋਂ ਬਾਅਦ ਕਰਨਾ ਚਾਹੀਦਾ ਹੈ ਕਿ ਉਹਨੂੰ ਮੰਨਣਾ ਚਾਹੀਦਾ।
ਹੂੰ ਜੀ
ਹੁਣ ਜਦੋਂ ਤੁਹਾਡੇ ਤੇ ਆ, ਤੁਸੀਂ ਤੇ ਹੋਰ ਹੀ ਪਾਸੇ ਤੁਰੇ ਫਿਰਦੇ ਆ।
ਹੂੰ
ਇਸ ਲਈ ਤੁਸੀਂ ਆਪਣੀਆਂ ਗੱਲਾਂ ਜਿਹੜੀਆਂ ਕਿਸੇ ਵੇਲੇ ਭਲੇ ਵੇਲਿਆਂ ਬੜੀਆਂ ਬੜੀਆਂ ਸ਼ਗੂਫੇ ਛੱਡੇ ਆ, ਉਸ ਦੇ ਟਰੈਪ ਦੇ ਵਿੱਚ ਵੀ ਤੁਸੀਂ ਆ ਜਾਂਦੇ ਆ। ਇਹ ਲੋਕੀ ਵੀਡੀਓ ਘੁਮਾ ਘੁਮਾ ਕੇ ਉਹਨੂੰ ਭੇਜਦੇ ਆ, ਭਾਈ ਆਹ ਤੁਸੀਂ ਸਾਨੂੰ ਕਹਿੰਦੇ ਸੀ, ਹੁਣ ਤੁਸੀਂ ਆਪ ਵੀ ਤੇ ਉਸ ਗੱਲ ਦੇ ਉਸੇ ਦੇਸ਼ ਦੇ ਕਾਨੂੰਨ ਨੂੰ ਉਸੇ ਤਰੀਕੇ ਨਾਲ ਮੰਨੋ।
ਹੂੰ ਜੀ
ਇਹ ਦੋਹੀਂ ਪਾਸਿਓਂ ਸਾਡੇ ਕੋਲ ਕਿਉਂਕਿ ਪੂਰੇ ਕੁਲਵਿੰਦਰ ਜੀ ਤੱਥ ਨਹੀਂ ਹੁੰਦੇ ਹੈ, ਪਰ ਜਿੰਨੇ ਕੁ ਤੱਥ ਹੈ ਲੱਗਦਾ ਹੈ ਕਿ ਮਾੜਾ ਮੋਟਾ ਦਾਲ 'ਚ ਤੇ ਕਾਲਾ ਹੈ, ਓਨਾ ਨਹੀਂ ਹੋ ਸਕਦਾ ਜਿੰਨਾ ਕਿ ਉਹ ਲਗਾਤਾਰ ਪ੍ਰਚਾਰ ਰਹੇ ਹੋਣ।
ਹੂੰ ਤਾਂ ਹੋ ਸਕਦਾ ਜਾਂਚ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਜੇ, ਜੇਕਰ ਠੀਕ ਨੇ ਤਾਂ ਫਿਰ ਇਹਨਾਂ ਨੂੰ ਜਾਂਚ ਦੇ ਵਿੱਚ ਸ਼ਾਮਲ ਹੋ ਜਾਣਾ ਚਾਹੀਦਾ। ਤਾਂ ਪ੍ਰੋਫੈਸਰ ਸਾਹਿਬ, ਜਾਂਦੇ ਜਾਂਦੇ ਆਪਾਂ ਇੱਕ ਛੋਟੀ ਜਿਹੀ ਖਬਰ ਹੋਰ ਜਿਹੜੀ ਸਾਹਮਣੇ ਆ ਰਹੀ ਸੀ ਕਿ ਹਰਿਆਣਾ ਸਰਕਾਰ ਦੇ ਵੱਲੋਂ ਜਿਹੜਾ ਹੈ ਉਹ ਕਰਜ਼ੇ ਮਾਫੀ ਦੀ ਗੱਲ ਚੱਲ ਰਹੀ ਹੈ। ਉਹ ਕਰਜ਼ੇ ਮਾਫੀ ਜਿਹੜੀ ਆ ਉਹ ਕਿਹੜੀ ਸ਼ਰਤਾਂ ਦੇ ਉੱਤੇ ਕਰਜ਼ੇ ਮਾਫੀ ਦੀ ਗੱਲ ਚੱਲੀ ਹੈ, ਇੱਕ ਵਾਰ ਉਹਦੇ ਤੇ ਜਾਂਦੇ ਜਾਂਦੇ ਚਾਨਣਾ ਜ਼ਰੂਰ ਪਾ ਦਿਓ।
ਬਿਲਕੁਲ, ਇਹ ਬੜੀ ਵੱਡੀ ਹੈ ਕਿਉਂਕਿ ਉਹਨਾਂ ਨੇ 1,99,000 ਕਰੋੜ ਦਾ ਬਜਟ ਜਿਹੜਾ ਪੇਸ਼ ਕੀਤਾ ਅੱਜ, ਤੇ ਖੁਦ ਇਹ ਪੰਜਵਾਂ ਬਜਟ ਤੇ ਲਾਸਟ ਬਜਟ ਆ।
ਜੀ
ਹੁਣ ਇਹ ਤੋਂ ਬਾਅਦ ਤੇ ਉੱਥੇ ਨਵੀਂ ਸਰਕਾਰ ਬਣੂਗੀ ਤੇ ਖੱਟਰ ਸਾਹਿਬ ਖੁਦ ਫਾਈਨੈਂਸ ਮਿਨਿਸਟਰ ਵੀ ਹੋਣੇ ਆ, ਤਾਂ ਹੀ ਤੇ ਉਹ ਆਪ ਹੀ ਬਜਟ ਪੇਸ਼ ਕਰ ਰਹੇ, ਅਦਰਵਾਈਜ਼ ਤੇ ਫਾਈਨੈਂਸ ਮਿਨਿਸਟਰ ਕਰਦਾ।
ਹੂੰ ਜੀ
ਪਰ ਜਿਹੜੀ ਇਹ ਅਨਾਉਂਸਮੈਂਟ ਆ, ਇਹ ਇਕੱਲਾ ਜਾਣੀ ਇਹ ਵੀ ਉੱਥੇ ਹੀ ਅਨਾਉਂਸਮੈਂਟ ਹੈ ਜਿੱਥੇ ਉਹਨਾਂ ਦੇ ਖਾਤੇ ਸੀਲ ਕਰਨੇ ਸੀ ਤੇ NSA ਲਾਉਣਾ ਸੀ ਤੇ ਜਿਹੜੀਆਂ ਜਾਇਦਾਦਾਂ ਕੁਰਕ ਕਰਨੀਆਂ ਸੀ, ਉੱਥੇ ਉਹਨਾਂ ਨੇ ਉਲਟਾ ਹੁਣ ਇਹ ਰਾਹਤ ਵਾਲੀ ਗੱਲ ਕੀਤੀ ਹੈ ਕਿ ਸਤੰਬਰ 2023 ਤੱਕ ਦੇ ਜਿੰਨੇ ਕਿਸੇ ਦਾ ਕੋਈ ਇੰਟਰਸਟ ਬਣਿਆ, ਸੂਦ ਬਣ ਗਿਆ ਜਾਂ ਕਿਸੇ ਨੂੰ ਪੈਨਲਟੀ ਪੈ ਗਈ ਕਿ ਉਹਨੇ ਵੇਲੇ ਸਿਰ ਕਿਸ਼ਤ ਨਹੀਂ ਮੋੜੀ, ਉਹ ਜੇ ਉਹ ਕਰਜ਼ੇ ਵਾਪਸ ਕਰ ਦੇਣ ਕਿਸਾਨ ਤੇ ਉਹਨਾਂ ਨੂੰ ਉਹਨਾਂ ਦੀ ਪੈਨਲਟੀ ਵੀ ਤੇ ਉਹਨਾਂ ਦਾ ਉਦੋਂ ਤੱਕ ਦਾ ਸੂਦ ਵੀ ਸਾਰੇ ਦਾ ਸਾਰਾ ਮਾਫ ਹੋ ਜਾਊਗਾ, ਪਰ ਉਹ ਮਈ ਅੰਤ ਤੱਕ ਕਰ ਦੇਣਾ ਚਾਹੀਦਾ।
ਉੱਥੇ ਹੋਈ ਆ ਨਾ। ਹੂੰ ਹੂੰ ਜੀ ਹੂੰ ਹੂੰ
ਮਈ ਤੇ ਆ ਗਈ ਖੜੀ।
ਹੂੰ ਜੀ
ਹੁਣ ਜਿੰਨਾ ਦਾ ਤੇ ਥੋੜਾ ਬਹੁਤ ਹੋਊਗਾ ਤੇ ਜ਼ਿਆਦਾ, ਜਿਵੇਂ ਸਰ ਛੋਟੂ ਰਾਮ ਨੇ ਕੀਤਾ ਸੀ, ਉਹਨੇ ਕਿਹਾ ਸੀਗਾ ਕਿ ਜਿਨ੍ਹਾਂ ਨੇ ਕਰਜ਼ਾ ਕੋਈ ਲਿਆ ਤੇ ਕਰਜ਼ੇ ਨਾਲੋਂ ਜਿੰਨਾ ਦੁੱਗਣਾ ਪਹਿਲਾਂ ਹੀ ਵਾਪਸ ਕਰਤਾ ਤੇ ਕਰਜ਼ਾ ਫਿਰ ਸਿਰ ਤੇ ਖੜਾ, ਕਹਿੰਦਾ ਕੋਈ ਨਹੀਂ ਪੈਸਾ ਦੇਣਾ।
ਹੂੰ
ਤਾਂ ਹੀ ਉਹਨੂੰ ਅੱਜ ਵੀ ਉਹਨੂੰ ਹੀਰੋ ਮੰਨਦੇ ਆ, ਕਿਸਾਨਾਂ ਦਾ ਹੀਰੋ ਮੰਨਦੇ ਆ।
ਹੂੰ
ਇਹ ਸਾਰੇ ਜਿਹੜੀ ਯੂਨੀਅਨਿਸਟ ਗਵਰਨਮੈਂਟ ਵੇਲੇ ਉਦੋਂ ਹੋਇਆ ਸੀਗਾ।
ਹੂੰ ਜੀ
ਹੁਣ ਹਰਿਆਣੇ ਦੇ ਵਿੱਚ ਇਹ ਅਨਾਉਂਸਮੈਂਟ ਵੀ ਉਸੇ ਸਪਿਰਿਟ ਦੇ ਵਿੱਚ ਆ ਵੀ ਅਸੀਂ ਕੁਛ ਤੇ ਕੁਛ ਰਾਹਤ ਦੇਣੀ ਚਾਹੁੰਦੇ। ਹੁਣ ਇਹਦੇ ਵਿੱਚ ਕਿੰਨੀ ਕੁ ਪੋਲਿਟਿਕਸ ਆ, ਕਿੰਨੀ ਕੁ ਅਸਲ ਵਿੱਚ ਰਾਹਤ ਮਿਲੂਗੀ, ਇਹ ਤੇ ਹੁਣ ਕਿਸਾਨ ਲੀਡਰ ਹੀ ਦੱਸ ਸਕਦੇ।
ਹੂੰ ਠੀਕ ਹੈ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਦੂਜੇ ਪਾਸੇ ਅੰਦੋਲਨ ਵੀ ਚੱਲ ਰਿਹਾ, ਸ਼ਾਇਦ ਉਹਦੇ ਤੋਂ ਵੀ ਕਿਤੇ ਨਿਗਾਹ ਕਿਸਾਨਾਂ ਦੀ ਹਟਾਉਣ ਦੀ ਕੋਸ਼ਿਸ਼ ਕਿਤੇ ਨਾ ਕਿਤੇ ਜ਼ਰੂਰ ਹੈਗੀ ਆ। ਤਾਂ ਪ੍ਰੋਫੈਸਰ ਸਾਹਿਬ, ਧੰਨਵਾਦ ਜੀ ਬਹੁਤ ਬਹੁਤ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਕੁਲਵਿੰਦਰ ਜੀ।
ਤਾਂ ਇਹ ਸਨ ਦੇਸ਼ ਤੇ ਸੂਬੇ ਦੇ ਨਾਲ ਜੁੜੀਆਂ ਵੱਡੀਆਂ ਤੇ ਅਹਿਮ ਖਬਰਾਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਚਰਚਾ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Unmute ਦੇ ਨਾਲ।